ਇੱਕ ਲੱਖ ਇਕੱਤੀ ਹਜ਼ਾਰ ਰੁਪਏ ਦੀ ਬੋਲੀ ਟੁੱਟੀ। ਆਦੇ ਇਕੱਤੀ ਹਜ਼ਾਰ ਵੀ ਆਦੇ ਵਿੱਚ ਬੰਦੇ, ਅਗਲਾ ਕਹਿੰਦਾ ਅਗਲਾ ਕਹਿੰਦਾ ਬੁੜਾ ਜਿਹਾ ਸਾਣ ਹੈ। ਆਦੇ ਮੈਂ ਉਦੋਂ ਦੀ ਮੇਰੇ ਮੋਬਾਈਲ 'ਚ ਨਾ ਮੈਂ ਕੱਢੀ। ਅਵਤਾਰ ਬੋਲੀ ਦੇ ਕੇ ਆਇਆ ਸੀ ਆਪਣਾ ਅਵਤਾਰ ਮੁਹੰਮਦ, ਜਿਹੜਾ ਆਪਣਾ ਸਟੇਟ ਸੈਕਟਰੀ ਹੈ।
ਹਾਂ। ਅੱਛਾ ਜੀ।
ਆ ਦੇਖੋ ਜੀ, ਪੰਜਾਬ ਸਰਕਾਰ ਦੀ ਸਾਰੀ ਐ ਲੁਟਾਇਆ ਕਰਤੇ ਆਦੇ ਰਸੀਦ ਆਪਣੀ ਆਦੇ ਇੱਕ ਲੱਖ ਇਕੱਤੀ ਹਜ਼ਾਰ। ਫਿਰ ਇੱਕ ਲੱਖ ਇਕੱਤੀ ਹਜ਼ਾਰ ਰੁਪਏ ਦੀ ਆਪਾਂ ਬੋਲੀ ਦੇ ਕੇ ਫਿਰ ਇਹ ਸਾਨ ਨੂੰ ਖਰੀਦਿਆ। ਪਰ ਇਹ ਇੰਨੀ ਕੁ ਸਿਆਣੀ ਨਾ ਕਿ ਜੇ ਹੁਣ ਵੀ ਇੱਥੋਂ ਬਾਜ ਮਾਰ ਕੇ ਨਾ, ਜੇ ਐਂ ਰੱਖ ਦੇਣਾ, ਜਿਵੇਂ ਐਂ ਕਰ ਦੇਣਾ, ਇਹਨੂੰ ਪਤਾ ਨਹੀਂ ਕੀ ਐ ਫੀਲ ਹੁੰਦਾ। ਇਹਨੇ ਮੈਨੂੰ ਮੇਰੀ ਬਾਜ ਤੇ ਜਾਂ ਮੇਰੇ ਤੇ ਹੱਥ ਮਾਰ ਕੇ ਇਹਨੇ ਪੂਛ ਐ ਤਾਂ ਰੱਖ ਲੈਣੀ। ਫਿਰ ਅਸੀਂ ਮੇਲਾ ਜਿੱਤਿਆ ਜੀ। ਸਕਵੀਟ ਆਂਡੇ ਦੀ ਮੱਝ ਇੱਥੇ ਜਿਵੇਂ ਜਿੱਤੀ ਸੀ, ਉੱਥੇ ਜਾ ਕੇ ਬਾਹਰ ਹੋ ਗਈ ਮੇਲੇ ਤੋਂ। ਫਿਰ ਉੱਥੇ ਜਾ ਕੇ ਇਹ ਨਾਗਣੀ ਚੈਂਪੀਅਨ ਬਣ ਗਈ ਪਹਿਲੇ ਨੰਬਰ ਤੇ।
ਠੀਕ ਹੈ।
ਦੋ ਹਜ਼ਾਰ ਵੀਹ ਦੀ ਹਰਿਆਣਾ ਦੀ ਚੈਂਪੀਅਨ ਇਹੀ ਹੈ ਦੁੱਧ ਚਵਾਈ ਦੀ, ਤੇ ਇਹ ਦੂਜੇ ਨੰਬਰ ਤੇ।
ਅੱਛਾ ਜੀ।
ਉਦੋਂ ਇਕੱਠੀਆਂ ਦੋਨੇ ਨਾਮ ਤੇ ਆਈਆਂ, ਉਦੋਂ ਚਰਚਾ ਜ਼ਿਆਦਾ ਹੋ ਗਈ, ਉੱਨੀ ਤਾਂ ਚਰਚਾ ਹੋਣੀ ਸੀ।
ਠੀਕ ਹੈ।
ਫਿਰ ਮੈਨੂੰ ਵੀਹ ਦੇ ਵਿੱਚ ਸਨਮਾਨਿਤ ਕਰਕੇ ਗਏ ਸਾਰੇ ਪੰਜਾਬ ਦੇ ਬਰੀਡਰ, ਸ਼ੇਰਬਾਜ ਅੰਕਲ ਵਰਗੇ ਵੀ, ਹੋਰ ਮੁੰਡੇ ਹਨਾ, ਤਾਂ ਸੌ ਬੰਦਾ ਆਇਆ ਹੋਊਗਾ।
ਹਾਂ। ਅੱਛਾ ਜੀ। ਹਾਂ।
ਫਿਰ ਘਰੇ ਪ੍ਰੋਗਰਾਮ ਰੱਖਿਆ, ਉਹਨਾਂ ਨੇ ਸਨਮਾਨਿਤ ਕੀਤਾ ਵੀ ਯਾਰ ਨੈਚੁਰਲ ਦੁੱਧ ਜਿਹੜਾ ਕੱਢਣ ਵਾਲਾ ਸੀ, ਵੀ ਜਿਹੜਾ ਇੰਨੇ ਲੋਕ ਨਾਲ ਤੁਰੇ ਫਿਰਦੇ ਪਏ ਸੀ ਇਕੱਠੇ, ਉਹਦੇ ਦੁੱਧ ਬਹੁਤ ਤਕੜਾ ਕੱਢਿਆ।
ਠੀਕ ਹੈ। ਹਾਂ।
ਤੇ ਫਿਰ ਤੇਈ ਦੇ ਵਿੱਚ ਜਾ ਕੇ ਬਿੱਲੋ ਜਾਵੜੀ ਮੇਲੇ ਤੇ, ਇਹਨੇ ਵੀ ਪਹਿਲਾਂ ਤਾਂ ਛੋਟੀ ਹੁੰਦੀ ਹੈ ਬਾਈ ਚ ਜਾਵੜੀ ਪੀਡੀਐਫ, ਇੱਥੋਂ ਘਰੋਂ ਚਵਾਈ ਚਵਾ ਕੇ ਕਰਾਈ ਤੇ ਉੱਥੇ ਜਾ ਕੇ ਅਸੀਂ ਵੱਡੀਆਂ ਮੱਝਾਂ ਚ ਵਾੜਤੀ।
ਹਾਂ। ਹੂੰ। ਠੀਕ ਹੈ।
ਮੈਨੂੰ ਸਾਰੇ ਕਹਿੰਦੇ ਵੀ ਛੱਡ ਪਰੇ ਯਾਰ, ਜਵਾਕੜੀ ਆ, ਦੋ ਦੰਦ ਹੈ, ਤੇ ਕਹਿੰਦੇ ਕਿਉਂ ਆਪਾਂ ਵਾੜਨੀ ਆ ਮੇਲੇ 'ਚ? ਮੈਂ ਕਿਹਾ ਯਾਰ ਚੱਲਣ ਦੇ, ਮੇਲੇ 'ਚ ਤਾਂ ਆਪਾਂ ਰੱਖਦੇ ਆ।
ਹਾਂ।
ਸਤਿ ਸ਼੍ਰੀ ਅਕਾਲ ਜੀ, ਉਮੀਦ ਆ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਦੇ ਨਵੇਂ ਵਲੌਗ ਦੇ ਵਿੱਚ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਤੇ ਅੱਜ ਆਪਾਂ ਚੱਲੇ ਆਂ ਪਿੰਦੀ ਸਿੱਧੂ ਕੋਲ ਤੇ ਨਾਲ ਬਾਈ ਸੇਵਕ। ਦਿਖਾਉਂਦੇ ਆ ਤੁਹਾਨੂੰ ਜਾ ਕੇ ਬਾਈ ਦੀ ਹਵੇਲੀ ਤੇ ਬਾਕੀ ਹੋਰ ਵੀ ਜਾਣਕਾਰੀ ਵਾਲੀਆਂ ਗੱਲਾਂ ਕਰਦੇ ਆ ਬਾਈ ਦੇ ਨਾਲ। ਆਜੋ ਜੀ। ਲਓ ਜੀ, ਆਪਾਂ ਆ ਗਏ ਸੀਗੇ ਬਾਈ ਪਿੰਦੀ ਕੋਲੇ ਤੇ ਦਿਖਾਉਂਦੇ ਤੁਹਾਨੂੰ ਹੁਣ ਬਾਈ ਦੀ ਹਵੇਲੀ। ਪਹਿਲਾਂ ਮੇਨ ਐਂਟਰੀ ਕਰਦੇ ਹਾਂ ਆਪਾਂ। ਦੇਖੋ ਜੀ, ਬਹੁਤ ਹੀ ਜ਼ਿਆਦਾ ਸੋਹਣਾ ਬਾਈ ਨੇ ਜੋ ਕਿ ਆਪਣਾ ਤਿਆਰ ਕੀਤੀ ਹੋਈ ਹੈ। ਮੇਨ ਗੇਟ ਦੇਖੋ ਬਾਈ। ਬਾਕੀ ਬਾਈ ਤੋਂ ਆਪਾਂ ਨੌਲੇਜ ਲੈਂਦੇ ਆ ਬਾਈ ਦਾ ਕਿਵੇਂ ਮੱਝਾਂ ਵਾਲੇ ਪਾਸੇ ਆਇਆ। ਪਹਿਲਾਂ ਬਾਈ ਦੇ ਕੁੱਤੇ ਰੱਖੇ ਹੁੰਦੇ ਸੀ, ਫਿਰ ਕੁੱਤਿਆਂ ਤੋਂ ਕਿਵੇਂ ਹੌਲੀ ਹੌਲੀ ਕਾਰੋਬਾਰ ਵੱਧਦਾ ਵੱਧਦਾ ਮੱਝਾਂ ਵਾਲੇ ਪਾਸੇ ਨੂੰ ਆਇਆ ਤੇ ਅੱਜ ਬਾਬੇ ਨਾਨਕ ਨੇ ਏਡੀ ਹਵੇਲੀ ਵਾਲਾ ਕਰਤਾ ਬਾਈ। ਦੇਖੋ ਪਹਿਲਾਂ। ਸਤਿ ਸ਼੍ਰੀ ਅਕਾਲ ਬਾਈ।
ਔਰ ਕੀ ਆ ਸਤਿ ਸ਼੍ਰੀ ਅਕਾਲ ਟਾਈਮ।
ਵਧੀਆ ਬਾਈ। ਇਹ ਬਲੈਕ ਗੋਲਡ ਜਿਹੜੇ ਬਾਈ ਦੇ ਆ ਹਨਾ ਨਗੀਨੇ, ਨਗੀਨਿਆਂ ਦੀ ਜਾਣਕਾਰੀ ਬਾਈ ਆਪਾਂ ਨੂੰ ਦਊਗਾ। ਬਸ ਚਾਹ ਪਾਣੀ ਪੀ ਕੇ ਫਿਰ ਆਪਾਂ ਹੁੰਨੇ ਆ ਬਲੌਗ ਵਾਲੇ ਪਾਸੇ। ਦੇਖੋ ਤੁਸੀਂ, ਬਾਕੀ ਆਹ ਬਾਈ ਹੁਣ ਨਵਾਂ ਜਿਹੜਾ ਝੋਟਾ ਲੈ ਕੇ ਆਇਆ ਨਾਗ, ਜਿਹੜਾ ਕਹਿੰਦੇ ਤੂਤੀ ਬੋਲਦੀ ਪੰਜਾਬ ਦੇ ਵਿੱਚ, ਨੀਲੀ ਰਾਵੀ ਦੇ ਵਿੱਚ ਫੁੱਲ ਆ ਝੋਟੇ ਦੀ। ਤੇ ਇਹ ਸਰਕਾਰੀ ਝੋਟਾ ਸੀਗਾ ਤੇ ਬਾਈ ਨੇ ਜਿਹੜਾ ਇਹ ਲੈ ਆਂਤਾ ਜੀ ਹੁਣ। ਇਹਦਾ ਥੋੜ੍ਹੇ ਟਾਈਮ ਤੱਕ ਜਿਹੜੇ ਸੀਮਨ ਵੀ ਤਿਆਰ ਹੋ ਜਾਣਗੇ। ਬਾਕੀ ਮਾਹੌਲ ਬਹੁਤ ਜ਼ਿਆਦਾ ਵਧੀਆ, ਫੁਹਾਰੇ ਨਹੀਂ ਲੱਗੇ ਹੋਏ ਤੇ ਤੁਸੀਂ ਆਪ ਹੀ ਸੋਚ ਲਓ ਕਿ ਕਿਵੇਂ ਦਾ ਇੱਥੇ ਜਿਹੜਾ ਵੈਦਰ ਹੋਊਗਾ, ਪੂਰਾ ਵਧੀਆ ਠੰਡਾ। ਦੇਖੋ ਸਾਰੇ ਨਿੱਕੇ ਜਿਹੜੇ ਕੁੱਤੇ ਆ ਉਹ ਵੀ ਇੱਥੇ ਹੀ ਆ। ਨਹੀਂ ਆਹ ਨਸਲਾਂ ਵੇਖੋ ਗਰਮੀ ਦੇ ਵਿੱਚ ਕਿੱਦਾਂ ਰਹਿੰਦੀਆਂ। ਟੈਂਪਰੇਚਰ ਐਟੋਮੈਟਿਕ ਹੀ ਜਿਹੜਾ ਇੱਥੇ ਬਹੁਤ ਹੀ ਜ਼ਿਆਦਾ ਠੰਡਾ ਤੇ ਵਧੀਆ ਰਹਿੰਦਾ ਜੀ। ਸਪੀਕਰ ਲੱਗੇ ਹੋਏ ਆ ਤੇ ਮੂਸੇ ਵਾਲੇ ਦੇ ਗਾਣੇ ਚੱਲਦੇ ਰਹਿੰਦੇ ਆ। ਚੱਲਦੇ ਫਿਰ ਮੂਸੇ ਵਾਲੇ ਦੇ ਗਾਣੇ ਬਾਈ?
ਹਾਂਜੀ ਹਾਂਜੀ, ਚੱਲਦੇ ਆ ਜੀ।
ਠੀਕ ਆ, ਇਹ ਬਾਈ ਦੇ ਨਾਲ ਦੇ ਆ। ਤੇ ਬਾਕੀ ਰਾਤ ਨੂੰ ਫਿਰ ਇੱਥੇ ਕਰ ਦਿੰਦਾ ਬਾਈ ਪਸ਼ੂ ਬਾਹਰ। ਤੇ ਬਾਕੀ ਕਰਦੇ ਆ ਆਪਾਂ ਬਾਈ ਦੇ ਨਾਲ ਗੱਲਬਾਤ ਵੀ। ਤੇ ਜਿਹੜੇ ਮੇਰੇ ਵੀਰ ਨਵੇਂ ਆਏ ਚੈਨਲ ਤੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਬਹੁਤ ਘੈਂਟ ਘੈਂਟ ਵਲੌਗ ਦੇਖਣ ਦੇ ਲਈ। ਤੇ ਆਹ ਬੈਠੀ ਨਾਗਣੀ, ਇਹਨੇ ਵੀ ਕਹਿੰਦੇ ਦੁਨੀਆ ਜਿੱਤੀ ਹੋਈ ਆ। ਤੇ ਬਿੱਲੋ ਵੀ ਵਿਖਾ ਦੇਣਾ ਤੁਹਾਨੂੰ ਮੈਂ, ਆਹ ਬਿੱਲੋ ਬੈਠੀ ਆ। ਬਾਕੀ ਸਾਰੇ ਜਿੰਨੇ ਵੀ ਜਾਨਵਰ ਬਾਈ ਦੇ ਹਨਾ, ਬਲੈਕ ਗੋਲਡ, ਇਹ ਸਾਰਿਆਂ ਦੀ ਜਾਣਕਾਰੀ ਆਪਾਂ ਨੂੰ ਬਾਈ ਦਊਗਾ।
ਉਸ ਤੋਂ ਬਾਅਦ ਉਹਦੇ ਨੂੰ ਬਾਅਦ ਆ ਕੇ ਇਹਨੇ ਬੜਾ ਤਕੜਾ ਨਾਮ ਬਣਾਇਆ ਜੀ। ਹਾਂਜੀ, ਇਹਨੇ ਨਾਗਣੀ ਨੇ। ਤੇ ਉਸ ਤੋਂ ਬਾਅਦ ਜਿਵੇਂ ਕਿ ਵੀ ਦੋ ਹਜ਼ਾਰ ਉੱਨੀ ਵਾਲੇ ਮੇਲਿਆਂ ਦੇ ਵਿੱਚ ਇਹ ਮੇਰੇ ਕੋਲ ਅਠਾਰਾਂ ਨੂੰ ਆਈ ਸੀਗੀ ਜੀ, ਮਗਰ ਇਹਦੇ ਕੱਟੀ ਸੀਗੀ।
ਹਾਂਜੀ।
ਤੇ ਹੁੰਦੀ ਕਰਮਾਂ ਦੀ ਗੱਲ ਹੀ ਹੈ, ਤਾਂ ਇਹ ਵੀ ਯਾਨੀ ਕਿ ਵੀ ਅੜੀ ਖੜੀ ਸੀ ਯਾਰ ਦੋਸਤ ਕੋਲੇ, ਤਾਂ ਦੋ ਚਾਰ ਬੰਦਿਆਂ ਨੇ ਹੋਰ ਧਾਰਾਂ ਧੂਰਾਂ ਚੋਈਆਂ, ਤੇ ਉਸ ਤੋਂ ਬਾਅਦ ਹੋਰ ਧਾਰਾਂ ਧੂਰਾਂ ਮਤਲਬ ਲੋਕਾਂ ਨੇ ਚਵਾਈਆਂ, ਯਾਰ ਦੋਸਤਾਂ ਨੇ ਚਵਾਈਆਂ, ਪਰ ਹਰ ਇੱਕ ਬੰਦਾ ਕਹਦੇ ਕਰੇ ਵੀ ਫਿੱਟ ਨਹੀਂ।
ਹੂੰ।
ਤੇ ਜਦੋਂ ਐਂ ਕਹਦੇ ਕਰੇ ਫਿੱਟ ਨਹੀਂ, ਤੇ ਵੀ ਜਿਵੇਂ ਮੈਂ ਯਾਰ ਦੋਸਤ ਨੂੰ ਪੁੱਛਿਆ ਜਿਵੇਂ ਕਰਮਾਂ ਜਿੱਤੀ ਆ, ਮੈਂ ਕਿਹਾ ਕੀ ਗੱਲ ਹੋ ਗਈ, ਫਿੱਟ ਕਿਉਂ ਨਹੀਂ? ਉਹ ਕਹਿੰਦਾ ਵੀ ਜਿਹੜੀ ਇਹ ਫਿੱਟ ਆਏ ਨਹੀਂ, ਕਹਿੰਦਾ ਜਦੋਂ ਮੰਨ ਲਾ ਇਹ ਮਿਲੀ, ਕਹਿੰਦਾ ਐਂਡ ਜੇ ਤੇ ਜਾ ਕੇ ਥੋੜਾ ਜਿਹਾ ਤਾਂ ਹਿੱਲ ਗਈ, ਅੱਧਾ ਕੁ ਲੀਟਰ ਦੁੱਧ ਰੱਖ ਗਈ।
ਹਾਂ।
ਇੱਕ ਕਹਿੰਦਾ ਥਣ ਛੋਟਾ ਤੇ ਉਹ ਮੈਂ ਬਹੁਤੇ ਕਰੜੇ ਜਿਹੇ ਨਹੀਂ ਹੁੰਦੀ।
ਹਾਂ।
ਤੇ ਮੈਂ ਕਿਹਾ ਦੁੱਧ ਕਿੰਨਾ ਸੀ ਦੁੱਧ? ਉਹ ਕਹਿੰਦਾ ਯਕੀਨ ਨਹੀਂ, ਤੋਕੜ ਮੱਝ ਦਾ ਕਹਿੰਦਾ ਨੌ ਕਿਲੋ ਛੇ ਸੌ ਗ੍ਰਾਮ ਹੈ ਆਥਣ ਦਾ, ਤੜਕੇ ਦਾ ਨੌ ਕਿਲੋ ਚਾਰ ਸੌ ਗ੍ਰਾਮ ਹੈ।
ਹਾਂ।
ਚੱਲ ਤੀਜੇ ਡੰਗ ਮੈਨੂੰ ਜੈ ਸਿੰਘ ਦਾ ਫੋਨ ਆ ਗਿਆ, ਮੈਨੂੰ ਕਹਿੰਦਾ ਕਿਵੇਂ ਆ ਪਿੰਦੀ ਬੱਧਨੀ ਵਾਲ ਦਾ? ਮੈਂ ਠੀਕ ਆ। ਕਹਿੰਦਾ ਕਿਵੇਂ ਆ, ਉਹ ਆਈ ਨਹੀਂ ਬੰਦੇ? ਮੈਂ ਕਿਹਾ ਯਾਰ ਬੰਦੇ ਦਾ ਜਵਾਬ ਦੇ ਕੇ ਮੈਂ ਆਉਣਾ।
ਹਾਂ।
ਤੀਜੇ ਡੰਗ ਮੈਂ ਚੋਲੀ, ਮੈਂ ਜਾ ਕੇ ਚੋਈ, ਉਦੋਂ ਫੇਰ ਛੇ ਸੌ ਗ੍ਰਾਮ ਦੁੱਧ ਹੀ ਨੌ ਕਿਲੋ।
ਅੱਛਾ ਜੀ।
ਤਾਂ ਮੈਨੂੰ ਜਿੰਨੇ ਦੁੱਧ ਵਾਲੀ ਚਾਹੀਦੀ ਜਾਂ ਚਾਹੀਦੀ ਹੈ, ਤੇ ਇੱਕ ਰਹਿੰਦੀ ਖੁੰਦੀ ਥੋੜੀ ਜੀ ਵੀ ਜੈ ਸਿੰਘ ਨੇ ਮਾੜਾ ਸਾਫੀ ਵਾਲਾ ਆਫਰ ਦਿੱਤਾ ਸੀ, ਉਹ ਕਹਿੰਦਾ ਇੰਨੇ ਕੁ ਦੀ ਆਈ ਵੀ ਆ, ਤੂੰ ਲੈ ਜਾ।
ਹਾਂ।
ਤਾਂ ਮੈਂ ਡੇਢ ਲੱਖ ਤੋਂ ਘੱਟ ਹੀ ਲਿਆਇਆ ਸੀ ਉਦੋਂ ਤੋਕੜ, ਤੇ ਮਗਰ ਕੱਟੀ ਸੀਗੀ।
ਠੀਕ ਹੈ ਜੀ।
ਤੇ ਫਿਰ ਜਦੋਂ ਬਾਈ ਘਰੇ ਲਿਆਂਦੀ, ਘਰੇ ਲਿਆ ਕੇ ਇੱਕ ਉਦੋਂ ਪਸ਼ੂ ਥੋੜੇ ਹੁੰਦੇ ਸੀ, ਚਾਹ ਵਾਲਾ ਹੁੰਦਾ ਸੀ, ਜਦੋਂ ਘਰੇ ਆ ਕੇ ਸਾਹਮਣੇ ਤੇ ਤੇਈ ਕਿਲੋ ਦੁੱਧ ਤੇ ਜਾ ਵੜੀ ਜੀ।
ਹੂੰ। ਤੋਕੜੀ।
ਹਾਂਜੀ ਬਿਲਕੁਲ।
ਅੱਛਾ ਬਈ।
ਸਭ ਤੋਂ ਪਹਿਲਾਂ ਮੇਰੇ ਹਿਸਾਬ ਦੇ ਨਾਲ ਅੱਜ ਤੱਕ ਜਿੱਥੋਂ ਤੱਕ ਮੇਰਾ ਦਿਮਾਗ ਦੇ ਵਿੱਚ ਆਈਡੀਆ ਵੀ ਇੱਕ ਅੱਧਾ ਹੋਰ ਤਾਂ ਕੋਈ ਹੋ ਸਕਦਾ, ਇੱਕ ਦੋ ਵੀ ਹੋ ਸਕਦੇ ਆ, ਪਰ ਜਿਹੜਾ ਲੈਬ ਵਾਲਾ ਕਰੇਜ ਆ ਉਹ ਸਿੱਧਕ ਡੇਅਰੀ ਫਾਰਮ ਦੇ ਜਗਜੀਤ ਤੇ ਮੈਂ ਹੀ ਚਲਾਇਆ ਸੀਗਾ। ਜਗਜੀਤ ਨੇ ਮਤਲਬ ਲੋਕਾਂ 'ਚ ਚਲਾਉਣ ਲੱਗਾ ਜੀ, ਜਦ ਇਹ ਜਾਣੀ ਕਿ ਫਾਰਮ ਵਾਲੀ ਮੈਂ ਹੀ ਚਲਾਈ ਸੀ ਆਪਦੀ, ਇਹਦੀ ਲੈਬ ਚਲਵਾ ਲਈ।
ਅੱਛਾ ਜੀ।
ਉਦੋਂ ਲੈਬ ਦਾ ਇਹ ਨਹੀਂ ਪਤਾ ਹੁੰਦਾ ਸੀ ਵੀ ਆਪਾਂ ਪੇਜ ਤੇ ਕਰਨੀ ਆ।
ਹਾਂ ਹਾਂ ਹਾਂ।
ਉਹਦੇ ਇੱਕ ਗਰੁੱਪ ਨਹੀਂ ਬਣਿਆ ਹੁੰਦਾ ਸੀ ਵੀ ਇਹਦੇ 'ਚ ਲੱਖ ਬੰਦਾ ਯਾਰ, ਉਹਦੇ 'ਚ ਇਹ ਚਵਾਉਂਦੇ ਤੇ ਇਹਨੂੰ ਮਿਲੀਅਨ ਵਿਊ ਆ ਜਾਂਦੇ ਸੀ। ਤੇ ਇਹਨੇ ਫਿਰ ਉਦੋਂ ਬਾਈ ਤੇਈ ਲੀਟਰ ਦੁੱਧ ਚਖਾਇਆ ਤੋਕੜ ਨੇ।
ਅੱਛਾ ਜੀ। ਠੀਕ ਹੈ।
ਤਾਂ ਫਿਰ ਜੇ ਮੈਂ ਤੋਕੜ ਆਹ ਹਾਲਾਤ ਤੋਂ ਥੋੜੀ ਜ਼ਿਆਦਾ ਲਿੱਸੀ ਸੀ, ਇਹਨੂੰ ਐਤੀ ਲਿੱਸੀ ਆਈ ਕੀਤਾ ਐਤੀ, ਠੀਕ ਹੈ।
ਹਾਂਜੀ।
ਜ਼ਿਆਦਾ ਮਗਰਲੀ ਵਾਰ ਇਹਨੂੰ ਅੱਡ ਦਾਣਾ ਪਾਉਣਾ, ਹੋਰ ਪਾਉਣਾ, ਫੀਡ ਐਤੀ ਵੀ ਪੂਰੀ ਵਧੀਆ ਨੌ ਦਸ ਕਿਲੋ ਹੈ, ਪਰ ਇਹ ਥੋੜੀ ਜਿਹੀ ਖਾਰ ਮੰਨਣ ਲੱਗ ਜਾਂਦੇ।
ਠੀਕ ਹੈ।
ਉਦੋਂ ਅਸੀਂ ਦੋ ਕਿਲੋ ਦਾਣਾ ਵਧਾਉਂਦੇ ਸੀ, ਅੱਡ ਕੱਖ ਪਾਉਂਦੇ ਸੀ।
ਹਾਂ।
ਇਹ ਪਹਿਲੀ ਵਾਰ ਚਾਰ ਚੂਰ ਜਦੋਂ ਦਾ ਛਡਾਇਆ, ਉਦੋਂ ਬਾਅਦ ਪਹਿਲੀ ਵਾਰ ਇਹ ਲਿੱਸੀ ਹੋਈ ਐ ਇੱਥੇ ਦੋ ਤਿੰਨ ਸਾਲਾਂ ਬਾਅਦੋਂ।
ਠੀਕ ਹੈ। ਹਾਂ।
ਤਾਂ ਫਿਰ ਇਹ ਜਿਹੀ ਹਾਲਾਤ ਹੈ ਜਦੋਂ ਬਾਈ ਇਹ ਸੂਣ ਵਾਲੀ ਹੋਈ ਨਾ, ਇਹ ਇੰਨੀ ਕੁ ਜ਼ਿਆਦਾ ਤਿਆਰ ਹੋ ਗਈ, ਮਤਲਬ ਹਰਿਆਣੇ ਦੇ ਜਿੰਨੇ ਵੀ ਵੱਡੇ ਬਰੀਡਰ ਸੀਗੇ ਸਾਰੇ ਬੰਦੇ ਐ ਮੰਜੇ ਤੇ ਇਕੱਠੇ ਬੈਠੇ ਸਾਰੇ, ਠੀਕ ਆ, ਅਰਜਨ ਵਾਲੇ ਹੋ ਗਏ, ਤਾਂ ਤੇਲੂ ਵਾਲੇ ਹੋ ਗਏ, ਹੋਰ ਵੀ ਭਰਾ ਬਹੁਤ ਹੋ ਗਏ ਹਨਾ, ਨਾਂ ਲੈਣੇ ਕਈ ਵਾਰੀ ਔਖੇ ਹੁੰਦੇ ਆ।
ਹਾਂਜੀ।
ਤਾਂ ਰਮੇਸ਼ ਵਰਗੇ ਉਹ ਕਹਿੰਦੇ ਵੀ ਮੱਝ ਸਾਨੂੰ ਦੇ ਦੇ ਨਾਗਣੀ।
ਅੱਛਾ।
ਆਪਾਂ ਕੋਈ ਆਪਾਂ ਨੂੰ ਤਾਂ ਕਿਤੇ ਐ ਸੋਚਿਆ ਵੀ ਨਹੀਂ ਸੀ ਯਾਰ ਵੀ ਇੰਨੇ ਦੇ, ਪਰ ਇੰਨਾ ਕੁ ਜ਼ਰੂਰ ਸੋਚਦੇ ਹੁੰਦੇ ਸੀ ਵੀ ਜੇ ਕੋਈ ਕਹਿੰਦਾ ਸੀ ਵੀ ਮੇਰਾ ਬੱਚਾ ਯਾਰ ਐਂ ਵਿਕ ਗਿਆ, ਮੈਨੂੰ ਐਂ ਹੁੰਦਾ ਸੀ ਵੀ ਮੈਂ ਕਿਸੇ ਦਿਨ ਵੇਚੂੰ। ਜੇ ਲੋਕ ਕਹਿੰਦੇ ਹੁੰਦੇ ਸੀ ਸਾਡੀ ਮੱਝ ਤੇ ਦਸ ਲੱਖ ਲੱਗ ਗਿਆ, ਬਾਰਾਂ ਲੱਗ ਗਿਆ, ਮੈਨੂੰ ਆਪਣੇ ਆਪ ਤੇ ਮਾਣ ਸੀ ਵੀ ਕਿਸੇ ਦਿਨ ਆਪਣੇ ਕੋਲੇ ਵੀ ਇਹੋ ਜਿਹਾ ਪਸ਼ੂ ਪੈਦਾ ਹੋਊਗਾ।
ਵੇਚਣਾ। ਹਾਂ।
ਤਾਂ ਮੈਨੂੰ ਉਹ ਕਹਿੰਦੇ ਵੀ ਤੂੰ ਦੱਸ ਪੈਸੇ, ਮੈਂ ਕਿਹਾ ਯਾਰ ਪੈਸੇ ਆਪਾਂ ਵੇਚਣੇ ਨਹੀਂ। ਤੇ ਜਿਹੜੇ ਜ਼ਿਆਦਾ ਯਾਰ ਦੋਸਤਾਂ ਅਗਲਾ ਕਹਿੰਦਾ ਯਾਰ ਫਲਾਨੇ ਬੰਦੇ ਬੈਠੇ ਤੈਨੂੰ ਬਾਰਾਂ ਲੱਖ ਦਵਾ ਦਿੰਦੇ ਆ, ਤੈਨੂੰ ਬਾਰਾਂ ਲੱਖ ਦਵਾ ਦਿੱਤੇ ਆ, ਤੂੰ ਦੇ ਦੇ।
ਅੱਛਾ। ਹਾਂ।
ਤਾਂ ਮੁਕਾਬਲਾ ਸੀਗਾ ਉਦੋਂ ਸੁਖਵੀਰ ਢਾਂਡੇ ਵਰਗਿਆਂ ਦੇ ਨਾਲ ਹੀ।
ਠੀਕ ਹੈ।
ਤਾਂ ਉਦੋਂ ਬਾਅਦ ਫਿਰ ਮੈਂ ਉੱਨੀ 'ਚ ਮੈਂ ਕਿਹਾ ਨਹੀਂ ਯਾਰ ਆਪਾਂ ਦੇਣੀ ਨਹੀਂ ਕਿਸੇ ਨੂੰ। ਫਿਰ ਉੱਨੀ ਦੇ ਵਿੱਚ ਆਪਣਾ ਮੁਕਾਬਲਾ ਪਿਆ। ਮੈਂ ਨੈਚੁਰਲ ਬੰਦਾ ਤਾਂ ਇਕੱਲਾ ਸੀ ਜਿਹਦਾ ਐਂ ਤੰਬੂ ਦੇ ਵਿੱਚ ਸਾਰੇ ਫੁੱਲਾਂ ਦੇ ਵਿਚਾਲੇ ਬਿਸਤਰੇ, ਤਿੰਨ ਤੰਬੂ ਸਾਈਡ ਤੇ ਲੱਗੇ ਹੋਏ, ਸਾਰੇ ਯਾਰ ਦੋਸਤ ਐਂ ਪਸ਼ੂਆਂ 'ਚ ਹੀ ਰਹੇ।
ਹਾਂ।
ਬਥੇਰੇ ਲੋਕ ਮੈਨੂੰ ਕਹਿਣ ਵੀ ਮੱਝਾਂ ਦੇ ਵਿੱਚ ਬੰਦੇ ਨਹੀਂ ਅਸੀਂ ਠਾਉਣ ਨਹੀਂ ਦਿੰਦੇ, ਤੇਰੀਆਂ ਮੱਝਾਂ ਊਂ ਕਰੀ ਜਾਂਦੀਆਂ।
ਹਾਂਜੀ।
ਮੈਂ ਕਿਹਾ ਯਾਰ ਮੱਝ ਪਾਉਂਦੀ ਕੁਛ ਮਰਜ਼ੀ ਹੋ ਜੇ, ਆਪਾਂ ਯਾਰਾਂ ਦੋਸਤਾਂ ਨੂੰ ਰੋਕਣਾ, ਆਪਾਂ ਯਾਰਾਂ ਦੋਸਤਾਂ ਦੇ ਵਾਸਤੇ ਹੀ ਬਸ ਪਸ਼ੂ ਲਿਆਂਦੇ ਇੱਥੇ ਵੀ ਮੇਲਾ ਯਾਰਾਂ ਨਾਲ ਹੀ ਹੁੰਦਾ।
ਹਾਂ। ਹਾਂਜੀ।
ਪਸ਼ੂ ਨੇ ਜਿੱਤ ਹਾਰ ਆਪ ਕਰਮਾਂ ਦੀ ਹੈ। ਆਪਣੀਆਂ ਮੱਝਾਂ ਦੇਖ ਲਓ, ਉੱਥੇ ਪਹਿਲੇ ਮੇਲੇ ਕਰਕੇ ਬਹੁਤ ਬਿਮਾਰ ਹੋਈਆਂ, ਔਖੀਆਂ ਹੋਈਆਂ, ਜਿਹੜੇ ਬੰਦਿਆਂ ਨੂੰ ਪਤਾ ਦਰਖਤਾਂ ਦਰੂਤਾਂ 'ਚ ਫਸ ਗਈਆਂ, ਕਾੜਾ ਕੂੜਾ ਦਿੰਦੇ ਆ ਤੋਂ ਫਿਰ ਰਾਤ ਨੂੰ ਤਾਪ ਤੂਪ ਚੜੀ ਜਾਵੇ ਦੋ ਦਿਨ ਤੇ, ਪਰ ਨੈਚੁਰਲ ਇਹ ਅਠਾਈ ਕਿਲੋ ਦੁੱਧ ਤੇ ਸੀ। ਫਿਰ ਰਾਤ ਨੂੰ ਬਿਮਾਰ ਹੋਈ, ਟੁੱਟ ਗਈ, ਦੂਜੇ ਦਿਨ ਨੌ ਕਿਲੋ ਤੇ ਆ ਗਈ।
ਠੀਕ ਹੈ।
ਫਿਰ ਦੂਜੇ ਦਿਨ ਸਾਰੇ ਤੰਬੂ ਜਿਹੜੇ ਮੁਕਾਬਲੇ ਦੇ ਸੀਗੇ ਖੁਸ਼ ਹੋ ਕੇ ਬਾਹਰ ਆ ਗਏ ਵੀ ਨਾਗਣੀ ਤਾਂ ਗਈ, ਠੀਕ ਹੈ।
ਅੱਛਾ।
ਤੇ ਇੱਕ ਆਹ ਸੀਗੀ ਨਾਲ ਬਸੰਤੀ, ਕਹਿੰਦੇ ਵੀ ਉਹਦੇ ਵਾਲੀ ਤਾਂ ਗਈ ਤੇ ਆਹੀ ਕੱਲੀ ਮੁਕਾਬਲੇ 'ਚ ਰਹਿ ਗਈ, ਤੇ ਉਹ ਜਾਵੜੀ ਛੇਵੇਂ ਸੱਤਵੇਂ ਨੰਬਰ ਤੇ ਉਹ ਚਵਾਈ ਦੇ ਹਿਸਾਬ ਨਾਲ।
ਅੱਛਾ ਜੀ। ਹਾਂ।
ਤੇ ਫਿਰ ਕਰਮ ਵਾਲੀ ਨੇ ਹੱਥਾਂ ਨੂੰ ਜਾ ਕੇ ਜਦੋਂ ਠੀਕ ਹੋ ਗਈ ਬਾਈ, ਤਾਂ ਦੁਬਾਰੇ ਜਾ ਕੇ ਫਿਰ ਇਹਨੇ ਮੇਲੇ ਦੇ ਉੱਤੇ ਦੂਜੇ ਦਿਨ ਸਾਢੇ ਚੌਦਾਂ ਪੌਣੇ ਪੰਦਰਾਂ ਕਿਲੋ ਫੇਰ ਮਾਰਿਆ, ਤੀਜੇ ਡੰਗ ਫੇਰ ਪੰਦਰਾਂ ਸਾਢੇ ਪੰਦਰਾਂ ਹੀ ਮਾਰਿਆ, ਉਹੀ ਦੁੱਧ ਤੇ ਆ ਗਈ ਦੁਬਾਰੇ।
ਅੱਛਾ। ਹਾਂ ਹਾਂ।
ਫਿਰ ਇਹ ਪੀਡੀਐਫ ਮੇਲੇ ਤੋਂ ਆਈ ਤੀਜੇ ਨੰਬਰ ਤੇ, ਇਹ ਦੂਜੇ ਨੰਬਰ ਤੇ ਰਹਿ ਗਈ ਦੁੱਧ ਚਵਾਈ 'ਚ।
ਠੀਕ ਹੈ।
ਹਾਂਜੀ, ਤੇ ਉਹਨੇ ਦੇਖ ਲਓ ਤੀਜੇ ਤੇ ਕਰ ਗਈ। ਤੇ ਫਿਰ ਇੱਕ ਮਹੀਨੇ ਬਾਅਦ ਉਹ ਮੇਲਾ ਸੀ ਕੁਰੂਕਸ਼ੇਤਰ ਦਾ ਦੋ ਹਜ਼ਾਰ ਵੀਹ 'ਚ, ਤੇ ਇੱਥੇ ਚਾਚੇ ਦੇ ਮੁੰਡੇ ਦਾ ਵੀ ਘਰੇ ਵਿਆਹ ਸੀਗਾ, ਇੱਕ ਮੇਰਾ ਸਾਲਾ ਗਾ ਤੇ ਬਾਹਰ ਗਿਆ ਵਾ ਸੀ, ਉਹ ਦੁਬਾਰੇ ਕਾਗਜ਼ ਪੱਤਰਾਂ 'ਚ ਪ੍ਰੋਬਲਮ ਸੀ, ਉਹਦਾ ਵਿਆਹ ਵੀ ਦੁਬਾਰੇ ਅਸੀਂ ਇੱਥੇ ਸਾਡੇ ਘਰੇ ਕੀਤਾ ਸੀ।
ਹਾਂ।
ਅਸੀਂ ਚੱਲ ਚਾਚੇ ਦੇ ਮੁੰਡੇ ਦਾ ਵਿਆਹ ਸੀ ਇੱਧਰ, ਇਹੀ ਭਾਜੀ ਦੇ ਨਾਲ ਘਰੇ ਹੀ ਕਰਤਾ ਵਿਆਹ।
ਠੀਕ ਹੈ। ਹਾਂ ਹਾਂ ਹਾਂ।
ਪਰ ਮੈਂ ਪਹਿਲਾ ਇਨਸਾਨ ਸੀਗਾ ਜਿਹਨੇ ਵਿਆਹ ਛੱਡ ਤੇ ਤੇ ਇੰਨਾ ਕਰੇਜ਼ ਸੀਗਾ, ਮੈਂ ਕਿਹਾ ਯਾਰ ਆਪਾਂ ਮੇਲੇ ਤੇ ਜਾਣਾ।
ਠੀਕ ਹੈ।
ਮੈਨੂੰ ਘਰੇ ਬਹੁਤ ਕਹਿੰਦੇ, ਕਹਿੰਦੇ ਵੀ ਤੂੰ ਉਹ ਨਾ ਕਰ। ਮੈਂ ਕਿਹਾ ਯਾਰ ਦੇਖੋ ਮੇਲਾ ਆਉਂਦਾ ਤੇ ਜੇ ਕੁਦਰਤੀ ਮੇਲਾ ਜਿੱਤ ਗਏ ਦੁਬਾਰੇ ਮੇਲਾ ਨਹੀਂ ਆਉਣਾ ਹੁੰਦਾ ਹਨਾ, ਨਵਾਂ ਮੇਲਾ ਤਾਂ ਆਜੂ ਪਰ ਉਹ ਸਾਲ ਦਾ।
ਹੂੰ। ਉਹ ਹਾਂ।
ਭਾਈ ਉਹੀ ਗੱਲ ਹੋਈ ਜਿਵੇਂ ਪਰਮਾਤਮਾ ਕੰਨੀ ਮੇਰੇ ਨਾਲ ਢਿੱਲੋਂ ਸੁਖਜੀਤ ਤੇ ਉਹ ਬਠਿੰਡੇ ਵਾਲੇ ਢਿੱਲੋਂ ਦਾ ਭਰਾ ਛੋਟਾ, ਉਹ ਮੇਰੇ ਨਾਲ ਬਾਹਲੀ ਜ਼ਿਆਦਾ ਮਿੱਤਰਤਾ ਉਹਦੀ।
ਹਾਂਜੀ। ਠੀਕ ਹੈ।
ਤੇ ਅਸੀਂ ਦੋਨੇ, ਮੈਂ ਉਹਨੂੰ ਆਖਿਆ ਮੈਂ ਕਿਵੇਂ ਹੋਈ, ਸਾਡੇ ਵਾਲਾ ਕਹਿੰਦਾ ਠੀਕ ਹੈ। ਮੈਂ ਕਿਹਾ ਯਾਰ ਚੱਲੀਏ ਮੇਲੇ ਤੇ, ਉਹ ਕਹਿੰਦਾ ਚੱਲਦੇ ਆ ਯਾਰ।
ਹਾਂ।
ਤੇ ਅਸੀਂ ਦੋਨੇ ਬਾਈ ਦੋਨੇ ਆ ਮੈਸਾਂ ਚੜਾ ਕੇ ਲੈ ਗਏ ਦੋਨੇ, ਤੇ ਨਾਲ ਸਾਡੇ ਇੱਕ ਅੱਧੀ ਨੂੰ ਜੀ ਲਵਾਉਣ ਨੂੰ।
ਠੀਕ ਹੈ।
ਤਾਂ ਜਦੋਂ ਅਸੀਂ ਜਾ ਵੜੇ ਉੱਥੇ ਕੁਰੂਕਸ਼ੇਤਰ, ਤੇ ਅਸੀਂ ਦੋਨਾਂ ਨੇ ਅਸੀਂ ਤਾਂ ਦੋ ਦਿਨ ਤਾਂ ਜਾ ਕੇ ਸਾਂਭਣਗੇ ਮੱਝਾਂ, ਜਿਵੇਂ ਸਾਨੂੰ ਦੱਸਿਆ ਸੀ ਵੀ ਯਾਰ ਸਾਂਭਣ ਸੁੰਭਣ ਦੀ ਬਾਹਲੀ ਲੋੜ ਨਹੀਂ ਹੁੰਦੀ, ਨਵੇਂ ਥਾਂ ਤੇ ਜਾ ਕੇ ਖਾਂਦੀਆਂ ਨਹੀਂ ਦੋ ਤਿੰਨ ਦਿਨ।
ਹਾਂ।
ਅਸੀਂ ਸਾਂਭਾਂਗੇ ਨਹੀਂ, ਨਾਲੇ ਸਾਡੇ ਵਾਲੀ ਲੇਟੀ ਲੂਟੀ ਛੱਡ ਗਈਆਂ ਸੀ, ਅਸੀਂ ਉਹ ਕੰਮ ਹੀ ਬੰਦ ਕਰਤਾ, ਨਾ ਕੋਈ ਨਾਲ ਦੇਣੀ ਨਾ ਕੋਈ ਲੇਟੀ ਤੇ, ਬਸ ਅਸੀਂ ਕੱਖ ਪਾਉਂਦੇ ਸੰਨੀ ਕਰਦੇ ਘਰ ਵਾਂਗੂ, ਦਾਣਾ ਖਾ ਲਿਆ ਬਸ ਪੈ ਜਾਓ। ਫਿਰ ਅਸੀਂ ਮੇਲਾ ਜਿੱਤਿਆ ਜੀ, ਸਕਵੀਟ ਢਾਂਡੇ ਦੀ ਮੱਝ ਇੱਥੇ ਜਿਵੇਂ ਜਿੱਤੀ ਸੀ ਉੱਥੇ ਜਾ ਕੇ ਬਾਹਰ ਹੋ ਗਈ ਮੇਲੇ ਤੋਂ। ਫਿਰ ਉੱਥੇ ਜਾ ਕੇ ਨਾਗਣੀ ਚੈਂਪੀਅਨ ਬਣ ਗਈ ਪਹਿਲੇ ਨੰਬਰ ਤੇ, ਦੋ ਹਜ਼ਾਰ ਵੀਹ ਦੀ ਹਰਿਆਣੇ ਦੀ ਚੈਂਪੀਅਨ ਇਹੀ ਹੈ ਦੁੱਧ ਚਵਾਈ ਦੀ, ਤੇ ਇਹ ਦੂਜੇ ਨੰਬਰ ਤੇ।
ਠੀਕ ਹੈ। ਅੱਛਾ ਜੀ।
ਉਦੋਂ ਇਕੱਠੀਆਂ ਦੋਨੇ ਨਾਮ ਤੇ ਆਈਆਂ, ਉਦੋਂ ਚਰਚਾ ਜ਼ਿਆਦਾ ਹੋ ਗਈ, ਉੱਨੀ ਤਾਂ ਚਰਚਾ ਹੋਣੀ ਸੀ।
ਠੀਕ ਹੈ।
ਫਿਰ ਮੈਨੂੰ ਵੀਹ ਦੇ ਵਿੱਚ ਸਨਮਾਨਿਤ ਕਰਕੇ ਗਏ ਸਾਰੇ ਪੰਜਾਬ ਦੇ ਬਰੀਡਰ, ਸ਼ੇਰਬਾਜ ਅੰਕਲ ਵਰਗੇ ਵੀ ਹੋਰ ਮੁੰਡੇ ਹਨਾ, ਤਾਂ ਸੌ ਬੰਦਾ ਆਇਆ ਹੋਊਗਾ।
ਹਾਂ। ਅੱਛਾ ਜੀ। ਹਾਂ।
ਫਿਰ ਘਰੇ ਪ੍ਰੋਗਰਾਮ ਰੱਖਿਆ, ਉਹਨਾਂ ਨੇ ਸਨਮਾਨਿਤ ਕੀਤਾ ਵੀ ਯਾਰ ਨੈਚੁਰਲ ਦੁੱਧ ਜਿਹੜਾ ਕੱਢਣ ਵਾਲਾ ਸੀ, ਵੀ ਜਿਹੜਾ ਇੰਨੇ ਲੋਕ ਨਾਲ ਤੁਰੇ ਫਿਰਦੇ ਪਏ ਸੀ ਇਕੱਠੇ, ਉਹਦੇ ਦੁੱਧ ਬਹੁਤ ਤਕੜਾ ਕੱਢਿਆ।
ਠੀਕ ਹੈ। ਹਾਂ।
ਤਾਂ ਫਿਰ ਉਦੋਂ ਬਾਅਦ ਮੈਂ ਕਿਹਾ ਯਾਰ ਹੁਣ ਆਪਾਂ ਜਲਵਾ ਹੋਰ ਦੇਖਣਾ, ਮੱਝਾਂ ਗੱਭਣ ਕਰਾਤੀਆਂ।
ਅੱਛਾ।
ਬਟਾਲੇ ਦੇ ਮੇਲਾ ਆ ਗਿਆ ਮਾਰਚ ਦੇ ਵਿੱਚ, ਤੀਜਾ ਮੇਲਾ ਉਸੇ ਸਾਲ ਦੇ ਵਿੱਚ ਹੀ ਸੂਆਂ ਜੀ।
ਠੀਕ ਹੈ।
ਤੀਜਾ ਮੇਲਾ ਮੈਂ ਬਟਾਲੇ ਦੇ ਵਿੱਚ ਜਾ ਕੇ ਫਿਰ ਉਹ ਮੱਝ ਲੈ ਕੇ ਨਹੀਂ ਗਿਆ, ਕਿਉਂਕਿ ਉਦੋਂ ਟੀਕਿਆਂ ਦਾ ਬੜਾ ਕਰੇਜ਼ ਚੱਲ ਪਿਆ, ਉੱਨੀ ਦੇ ਵਿੱਚ ਹੀ ਚੱਲ ਪਿਆ ਸੀ।
ਹਾਂ ਹਾਂ।
ਮੈਨੂੰ ਐ ਸੀ, ਮੈਂ ਕਿਹਾ ਚੱਲ ਉੱਨੀ ਦੇ ਵਿੱਚ ਦੇਖ ਲੈ ਹੁਣ ਟੀਕਿਆਂ ਦਾ ਕਰਕੇ ਗੱਲ ਵੱਖਰੀ ਆ, ਹੁਣ ਚੈਂਪੀਅਨ ਬਣ ਗਏ, ਹੁਣ ਨਾਗਣੀ ਦਾ ਮੁਕਾਬਲਾ ਮੈਂ ਕਿਹਾ ਉੱਥੇ ਅਠਾਈ ਤੀਹ ਕੱਢਣੀਆਂ ਟੀਕੇ ਵਾਲੀਆਂ, ਇਹਨੇ ਕੱਢਣਾ ਚੌਵੀ ਪੱਚੀ, ਮੈਂ ਕਿਹਾ ਨਾਲ ਜਾਈਏ, ਉਹ ਵੀ ਗਲਤੀ ਸੀ ਮੰਨ ਲਓ।
ਹਾਂ। ਹਾਂ।
ਤੇ ਤਾਂ ਹੀ ਕਹਿੰਦੇ ਹੁੰਦੇ ਵੀ ਜੇ ਕਿਸੇ ਦੇ ਘਰੇ ਬਾਈ ਤੇਈ ਲੀਟਰ ਦੁੱਧ ਆ ਨਾ, ਉਹ ਲੈ ਕੇ ਜਾਓ ਮੇਲੇ ਤੇ। ਮੇਰੇ ਨਾਲ ਗਲਤੀ ਹੁੰਦਾ, ਮੈਂ ਨਾਗਣੀ ਘਰੇ ਛੱਡ ਕੇ ਦੋ ਮੇਲੇ ਜਿੱਤ ਗਈ ਇੱਕ ਸਾਲ 'ਚ, ਇਹਨੂੰ ਮੈਂ ਲੈ ਗਿਆ।
ਲੈ ਕੇ ਜਾਓ। ਹਾਂ।
ਮੈਂ ਕਿਹਾ ਚੱਲ ਤੇਰਾ ਗ੍ਰੇਡਰ ਦਾ ਮੁਕਾਬਲਾ, ਗ੍ਰੇਡਡ ਦੇ ਵਿੱਚ ਇਹਨੂੰ ਲੈ ਜਾਂਦੇ ਆ। ਤੇ ਇਹਨੇ ਵੀ ਫਿਰ ਵੀ ਜੇ ਟੀਕਿਆਂ ਟੱਲਿਆਂ ਵਾਲੇ ਨਾ ਹੁੰਦੇ ਤਾਂ ਇਹਨੇ ਦੂਜਾ ਨੰਬਰ ਸੀਗਾ, ਠੀਕ ਹੈ।
ਹੂੰ।
ਤੇ ਜੇ ਮੰਨ ਲਓ ਰੀਜਨਲ ਹੁੰਦਾ ਤਾਂ ਦੂਜਾ ਨੰਬਰ ਸੀ, ਤੇ ਹੁਣ ਵੀ ਇਹਦਾ ਤੀਜਾ ਨੰਬਰ ਹੈ ਤੀਜੇ ਮੇਲੇ ਤੇ ਉੱਨੀ ਕਿਲੋ ਸੱਤ ਸੌ ਗ੍ਰਾਮ ਤੇ।
ਅੱਛਾ।
ਤਾਂ ਉੱਥੋਂ ਜਾ ਕੇ ਇਹਨੇ ਮੇਲਾ ਜਿੱਤ ਲਿਆ ਜੀ, ਤਿੰਨ ਸਾਢੇ ਤਿੰਨ ਮਹੀਨੇ ਦੀ ਗੱਭਣ ਨੇ।
ਅੱਛਾ ਜੀ।
ਫਿਰ ਮੈਂ ਨਾਗਣੀ ਦੇ ਫੇਰ ਮੈਂ ਤੋਕੜ ਦੀ ਚਵਾਈ ਕਰਾਤੀ ਘਰੇ ਆ ਕੇ।
ਠੀਕ ਹੈ। ਹਾਂ।
ਮਤਲਬ ਇਹਨਾਂ ਨੇ ਮਤਲਬ ਬੜਾ ਵੱਡਾ ਨਾਮ ਬਣਾਇਆ ਉਦੋਂ ਦੋ ਹਜ਼ਾਰ ਵੀਹ 'ਚ। ਫਿਰ ਇੱਕੀ ਦੇ ਵਿੱਚ ਵੀ ਮੇਲਾ ਜਿੱਤੇ, ਤੇ ਫਿਰ ਬਾਈ ਦੇ ਵਿੱਚ ਇਹ ਨੰਬਰ ਊਂ ਨੰਬਰਾਂ ਜਿੱਤੇ ਮੇਲਾ ਜ਼ਰੂਰ, ਇੱਕ ਪੰਜਵਾਂ ਆ ਗਿਆ, ਇੱਕ ਛੇਵਾਂ ਆ ਗਿਆ, ਮਗਰ ਹਟ ਗਏ।
ਠੀਕ ਹੈ।
ਉਹ ਵੀ ਬਸ ਇੱਕ ਨਾ ਬਰੀਡਰਾਂ 'ਚ ਹੁੰਦੀ ਆਰ ਪਾਰ ਦੀ ਲੜਾਈ, ਜਿਵੇਂ ਆਪਾਂ ਕੈਮਰਿਆਂ 'ਚ ਚੱਲਦੇ ਹੁੰਦੇ ਆ, ਉਹ ਆਰ ਪਾਰ ਦੀ ਲੜਾਈ ਇਹ ਹੁੰਦੀ ਹੈ ਜਦੋਂ ਅਸੀਂ ਐਸਟੀਮੇਟ ਲਾਉਣੇ ਆ ਵੀ ਅੱਜ ਲਾਸਟ ਚਵਾਈ ਹੈ, ਵੀ ਜਾਂ ਤਾਂ ਤੜਕੇ ਨੂੰ ਡੇਢ ਤੋਂ ਦੋ ਲੀਟਰ ਵਧਾਉਣੀ ਹੈ, ਠੀਕ ਹੈ, ਵੀ ਜਿਹੜਾ ਕੱਲ ਵਾਲਾ ਦੁੱਧ ਰੁਕਿਆ ਵਾ ਵੀ ਲੀਟਰ ਤੋਂ ਡੇਢ ਲੀਟਰ ਦਾ ਜੰਪ ਚੱਕ ਜਾਂਦਾ ਹੁੰਦਾ ਪਸ਼ੂ, ਇਹ ਕੋਈ ਵੱਡੀ ਗੱਲ ਨਹੀਂ, ਉਹ ਵੀ ਉਹ ਚੱਕੂ ਜਿਹੜਾ ਵੀਹ ਬਾਈ ਲੀਟਰ ਤੋਂ ਵੱਧ ਕਮਾਈ ਵਾਲਾ ਹੁੰਦਾ।
ਹਾਂ। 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 ਹਾਂ।
ਤੇ ਜਾਂ ਫਿਰ ਉਹ ਕੀ ਕਰੂਗਾ, ਦੋ ਲੀਟਰ ਤਿੰਨ ਲੀਟਰ ਇਕੱਠਾ ਤੋੜੂਗਾ।
ਤੋੜੂਗਾ।
ਬਸ ਉਹ ਤੂੰ ਡਿਸਾਈਜ਼ਨ ਲੈਣਾ ਵੀ ਤੇਰੇ ਕਰਮਾਂ ਦੇ ਵਿੱਚ ਵੀ ਦੁੱਧ ਵਧਾਉਣਾ, ਜੇ ਤਾਂ ਜਿੱਤ ਹੋਈ ਤੇਰੀ ਮੱਝ ਬਾਜੂ, ਤੇ ਜੇ ਤੇਰੀ ਹਾਰ ਹੋਈ ਤਾਂ ਇਕੱਠੇ ਹੀ ਤਿੰਨ ਲੀਟਰ ਕੱਟੂ। ਤੇ ਜਿਵੇਂ ਹੁਣ ਮੰਨ ਲਓ ਉਦੋਂ ਅਸੀਂ ਨੈਚੁਰਲ ਜੇ ਅਸੀਂ ਨਾ ਮਤਲਬ ਛੇੜਖਾਨੀ ਕਰਦੇ ਤਾਂ ਅਸੀਂ ਤੀਜੇ ਨੰਬਰ ਤੇ ਚੌਥੇ ਤੇ ਆਉਣਾ ਸੀ। ਭਾਈ ਇਹ ਕਹਿੰਦੇ ਵੀ ਰਾਤ ਨੂੰ ਕਾੜੇ ਦੇਣੇ ਆ, ਤੇ ਕਹਿੰਦੇ ਵੀ ਕਾੜਾ ਵੀ ਐਂ ਦੇਣਾ ਜੀ, ਐਂ ਸਮਾਨ ਪਾਉਣਾ।
ਹਾਂ।
ਮੈਂ ਕਿਹਾ ਯਾਰ ਇਹ ਸਮਾਨ ਗਰਮ ਹੁੰਦਾ, ਚੱਲਣਾ ਨਹੀਂ।
ਮੈਨੂੰ ਕਹਿੰਦੇ ਦੇਖ ਜੇ ਤਾਂ ਕਹਿੰਦੇ ਕੁਦਰਤੀ ਝੱਲ ਗਈਆਂ, ਅੱਗੇ ਵੀ ਮੇਲੇ ਤੇ ਸਾਰੇ ਬਰੀਡਰੀ ਕਰਦੇ ਆ, ਜੇ ਤਾਂ ਝੱਲ ਗਈਆਂ ਤੜਕੇ ਨੂੰ ਇਹਨੇ ਲੀਟਰ ਵੱਧ ਰਖਾ ਦੇਣਾ ਤੇ ਆਪਾਂ ਪਹਿਲਾਂ ਹੀ ਜਾ ਕੇ ਦੂਜੇ ਨੰਬਰ 'ਚ ਹੀ ਵੜ ਜਾਂਗੇ।
ਹਾਂ
ਤੇ ਜੇ ਕੁਦਰਤੀ ਜਾ ਕੇ ਦੋ ਲੀਟਰ ਟੁੱਟ ਗਈਆਂ ਤਾਂ ਜਿੱਥੇ ਚੌਥਾ ਤੇ ਪੰਜਵਾਂ ਹੁਣ ਵੀ ਬਣਦਾ, ਵੱਧ ਤੋਂ ਵੱਧ ਸੱਤਵੇਂ ਅੱਠਵੇਂ ਤੇ ਵੱਜਾਂਗੇ।
ਹਾਂ
ਤੇ ਉਹੀ ਕੰਮ ਹੋਇਆ ਜੀ, ਇਹਨੂੰ ਜਾ ਕੇ ਅਸੀਂ ਮਾਰਿਆ ਇਹਦੇ ਅੰਦਰ ਮੱਖਣੀ ਮੁਖਣੀ ਹੋਰ ਲਟਰ ਪਟਰ ਵਾਹਵਾ ਸਮਾਨ, ਤੇ ਇਹਨੇ ਜਾ ਕੇ ਗਾਲਾਂ ਛੱਡ ਗਈ, ਡੱਟ ਜੀ ਮੰਨ ਗਈ।
ਹਾਂ।
ਇਹਨੇ ਤੜਕੇ ਨੂੰ ਜਾ ਕੇ ਸਿੱਧੇ ਤਿੰਨ ਲੀਟਰ ਡਾਊਨ, ਨਾਗਣੀ ਨੇ ਤੜਕੇ ਨੂੰ ਦੁੱਧ ਹੀ ਢਲਾ ਦਰਜਾ ਥੋੜਾ ਜਿਹਾ ਬਾਲਟੀ ਜਾਊ ਜਿਵੇਂ ਕਾਇਮ ਹੁੰਦੇ ਆ।
ਅੱਛਾ,
ਫਿਰ ਪੰਜਵਾਂ ਛੇਵਾਂ ਨੰਬਰ ਆਇਆ। ਤੇ ਫਿਰ ਤੇਈ ਦੇ ਵਿੱਚ ਜਾ ਕੇ ਬਿੱਲੋ ਜਾਵੜੀ ਮੇਲੇ ਤੇ, ਇਹਨੇ ਵੀ ਪਹਿਲਾਂ ਤਾਂ ਛੋਟੀ ਹੁੰਦੀ ਹੈ ਬਾਈ ਚ ਜਾਵੜੀ ਪੀਡੀਐਫ, ਇੱਥੋਂ ਘਰੋਂ ਚਵਾਈ ਚਵਾ ਕੇ ਕਰਾਈ ਤੇ ਉੱਥੇ ਜਾ ਕੇ ਅਸੀਂ ਵੱਡੀਆਂ ਮੱਝਾਂ ਚ ਵਾੜਤੀ।
ਠੀਕ ਹੈ। ਹਾਂ ਹੂੰ, ਠੀਕ ਹੈ।
ਮੈਨੂੰ ਸਾਰੇ ਕਹਿੰਦੇ ਵੀ ਛੱਡ ਪਰੇ ਯਾਰ ਜਵਾਕੜੀ ਆ, ਦੋ ਦੰਦ ਹੈ, ਤੇ ਕਹਿੰਦੇ ਕਿਉਂ ਆਪਾਂ ਵਾੜਨੀ ਆ ਮੇਲੇ 'ਚ। ਮੈਂ ਕਿਹਾ ਯਾਰ ਚੱਲਣ ਦੇ ਮੇਲੇ 'ਚ ਤਾਂ ਆਪਾਂ ਰੱਖਦੇ ਆ।
ਹਾਂ
ਤਾਂ ਅਸੀਂ ਬਿਊਟੀ ਕੰਪੀਟੀਸ਼ਨ 'ਚ ਲੈ ਗਏ ਬਾਈ। ਮੈਂ ਅੱਖਰ ਨਹੀਂ ਲਾਉਂਦਾ ਸੀ, ਮੈਂ ਵਹਿਮ ਮੰਨਦਾ ਸੀ ਵੀ ਅੱਖਰ ਨਾਲ ਵੀ ਪਸ਼ੂ ਨੂੰ ਪ੍ਰੋਬਲਮ ਪੈਂਦੀ ਹੈ, ਥਣ 'ਚ ਨਾ ਪ੍ਰੋਬਲਮ ਪੈ ਜੇ ਹਨਾ। ਤਾਂ ਇਹ ਬਿਨਾਂ ਅੱਖਰ ਤੋਂ ਤੀਜੇ ਨੰਬਰ ਤੇ ਝੋਟੀ ਆ ਗਈ। ਚਰਚਾ ਹੋ ਗਈ, ਕਹਿੰਦੇ ਯਾਰ ਦੋ ਦੰਦ ਝੋਟੀ ਆ, ਨਾ ਤਾਂ ਘਰੇ ਸਿੱਧਕ ਡੇਅਰੀ ਫਾਰਮ ਤੇ ਵੀ ਚਵਾਇਆ, ਮੈਂ ਚੌਦਾਂ ਡੰਗ ਆਪਦੇ ਪੇਜਾਂ ਤੇ ਚਵਾਇਆ, ਕਹਿੰਦੇ ਯਾਰ ਇੰਨਾ ਦੁੱਧ ਤਲਾਇਆ ਝੋਟੀ ਨੇ ਢਾਈ ਸਾਲਾਂ ਦੀ ਨੇ ਸੂਕੇ, ਹੁਣ ਵੱਡੀਆਂ ਮੱਝਾਂ ਨੂੰ ਹਰਾ ਕੇ ਤੀਜੇ ਨੰਬਰ ਤੇ ਵੀ ਆ ਗਈ।
ਹਾਂ ਹਾਂ,
ਤੇ ਹੁਣ ਮਗਰਲੇ ਸਾਲ ਫੇਰ ਅਸੀਂ ਗਏ, ਆਹ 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 ਸਾਲ ਮਗਰਲਾ ਦਸੰਬਰ ਵਾਲਾ ਛੱਡ ਦੋ ਤੇਈ ਵਾਲਾ, ਬਾਈ ਨੂੰ ਅਸੀਂ ਚਲੇ ਗਏ। ਬਾਈ ਨੂੰ ਇਹ ਚਾਰ ਦੰਦ ਹੋ ਗਈ, ਦੂਜਾ ਸੂਆ, ਨਾਲ ਤਾਂ ਇਹਨੇ ਦੁੱਧ ਕੱਢਿਆ ਤੀਜੇ ਨੰਬਰ ਤੇ, ਤੇ ਨਾਲੇ ਬਿਊਟੀ ਕੰਪੀਟੀਸ਼ਨ 'ਚ ਬਿਨਾਂ ਏਖੜ ਤੋਂ ਪਾਤਾ, ਉੱਥੇ ਜਾ ਕੇ ਦੂਜੇ ਨੰਬਰ ਤੇ ਫੇਰ ਆ ਗਈ। ਇਹਨੇ ਦੋ ਦੋ ਮੁਕਾਬਲੇ ਪੀਡੀਐਫ ਜਿਹੜੀ ਸਭ ਤੋਂ ਛੋਟੀ ਝੋਟੀ ਜਿਹੜੀ ਆ, ਇਹਨੇ ਦੋ ਦੋ ਮੁਕਾਬਲੇ ਇਕੱਠੇ ਲਾਤੇ।
ਠੀਕ ਹੈ।
ਤਾਂ ਬਸ ਉਹਤੇ ਇਕੱਠਾ ਇਹਦਾ ਬਹੁਤ ਮਹਿੰਗਾ ਵਿਕਿਆ ਸੀ, ਬਾਰਾਂ ਲੱਖ ਰੁਪਏ ਦਾ ਵਿਕਿਆ ਸੀਗਾ, ਤਾਂ ਲੱਖ ਰੁਪਏ ਸਾਈ ਦਿੱਤੀ ਸੀ ਤੇ ਉੱਥੇ ਜਾ ਕੇ ਮਰ ਗਿਆ ਸੀਗਾ।
ਅੱਛਾ ਅੱਛਾ, ਠੀਕ ਹੈ। ਅੱਛਾ ਅੱਛਾ।
ਤੇ ਇਹ ਇਹਦੇ ਇਹ ਰੱਬ ਦੇ ਨਾਲ ਬਈ ਪਹਿਲਾ ਕੱਟਾ ਆਇਆ ਨਾ, ਅਮਰੀਕਾ ਗਿਆ ਮੁੰਡਾ, ਹਜੇ ਗਿਆ ਨਹੀਂ ਸੀ, ਉਹਨੇ ਖਰੀਦ ਲਿਆ।
ਹਾਂ ਬਈ।
ਹੈਲੋ ਹੈਲੋ, ਜਦੋਂ ਉਹਨੇ ਖਰੀਦ ਲਿਆ ਅਮਰੀਕਾ ਉਹਨੇ, ਤੇ ਉਸ ਤੋਂ ਬਾਅਦ ਛੇ ਮਹੀਨੇ ਦਾ ਕੱਟਾ ਹੋ ਗਿਆ।
ਹਾਂ। ਅੱਛਾ।
ਭਈ ਅਮਰੀਕਾ ਜਾ ਕੇ ਉਹ ਮੈਨੂੰ ਕਹਿੰਦਾ ਪਿੰਦੀ ਸਾਈ ਸੂਈ ਤਾਂ ਨਹੀਂ ਮੜਵਾਉਣੀ, ਕਹਿੰਦਾ ਕੱਟਾ ਤੂੰ ਯਾਰ ਤੇਰਾ ਤਮੰਨਾ ਸੀ ਰੱਖ ਲੈ, ਚਲੋ ਵੀ ਚੱਲ ਹੈਲੋ ਖੜੀ, ਮੈਂ ਫੇਰ ਡਰ ਦਿੰਦਾ ਬਈ। ਤੇ ਮੈਨੂੰ ਕਹਿੰਦਾ ਚੱਲ ਯਾਰ, ਕਹਿੰਦਾ ਤੇਰੀ ਤਮੰਨਾ ਸੀ ਕੱਟਾ ਰੱਖ ਲੈ। ਜਦੋਂ ਮੈਨੂੰ ਕੱਟਾ ਦੇਤਾ ਬਾਈ, ਉਸ ਤੋਂ ਬਾਅਦ ਕੱਟਾ ਮੈਂ ਥੋੜੇ ਜਿਹਾ ਟਾਈਮ ਬਾਅਦ ਮਰ ਗਿਆ। ਫਿਰ ਮਗਰਲਾ ਕੱਟਾ ਇਹਦਾ ਫੇਰ ਬਾਰਾਂ ਲੱਖ ਰੁਪਏ ਦਾ ਵਿਕਿਆ ਬਾਈ, ਤੇ ਲੱਖ ਰੁਪਏ ਸਾਈ ਆਈ ਵੀ। ਇੱਥੋਂ ਤੱਕ ਵੀ ਦਲਸੇਰ ਸਰਪੰਚ ਆ, ਉਹ ਮੁੰਡਾ ਉਧਰੋਂ ਡੈਰੀ ਫਾਰਮ ਰੱਖਦਾ, ਤਾਂ ਅੱਜ ਤਾਂ ਪਾਉਂਦੀ ਯਾਰ ਦੋਸਤਾਂ ਨੂੰ ਕੋਈ ਮਰਜ਼ੀ ਕਹਿ ਦੇਣ। ਐਂਡ ਤੇ ਉਹ ਕਹਿੰਦਾ ਯਾਰ ਐਂ ਕਰੋ, ਐਂ ਕੱਟਾ ਕਹਿੰਦਾ ਮੈਨੂੰ ਦੇ ਦਿਓ, ਠੀਕ ਆ, ਗੱਡੀ 'ਚ ਰੱਖੋ, ਬਚ ਗਿਆ ਟੀਕੇ ਟੱਲੇ ਹੁਣ ਆਮ ਕਰ ਦੂੰ, ਜੇ ਮਰ ਗਿਆ ਤੂੰ ਦੇਖੋ, ਜੇ ਤੂੰ ਕਲਾ ਸੀਗੀ ਮਰੇ ਵੇ ਕੱਟੇ ਨੂੰ ਤਾਂ ਹੀ ਬੰਦਾ ਕਹਿੰਦਾ ਵੀ ਮੇਰੀ ਗੱਡੀ 'ਚ ਰੱਖ ਲਓ ਵੀ ਮੈਂ ਇਹਦੇ ਉੱਤੇ ਕਰਦਾ।
ਹਾਂ ਹਾਂ
ਪਰ ਉੱਥੇ ਥੋੜੀ ਜਿਹੀ ਗਲਤੀ ਹੋ ਗਈ, ਟੀਕਾ ਟੂਕਾ ਲੱਗ ਗਿਆ ਵੱਧ ਤੇ ਕਿਡਨੀਆਂ ਫੇਲ ਹੋ ਗਈਆਂ, ਢਿੱਡ ਫੁੱਲ ਗਈ, ਮਰ ਗਿਆ। ਉਦੋਂ ਵੀ ਇਹਦੇ ਮਗਰ ਅੰਬਰੂਦ ਦਾ ਬੱਚਾ ਸੀ। ਫਿਰ ਮਗਰਲਾ ਸਾਲ ਇਹ ਉੱਥੇ ਮੇਲੇ ਤੇ ਬੱਚਾ ਬਈ ਐਂ ਚੱਕ ਕੇ, ਸਾਰਿਆਂ ਨੂੰ ਪਤਾ ਸੀ ਵੀਡੀਓ 'ਚ ਵੀ ਆਉਂਦਾ ਉਹ ਐਂ ਚੱਕ ਕੇ ਐਂ ਰੱਖਦਾ ਸੀ ਮੱਝ ਮਗਰ।
ਹਾਂ
ਪਰ ਇਹ ਇੰਨੀ ਕੁ ਸਿਆਣੀ ਨਾ ਵੀ ਜੇ ਹੁਣ ਵੀ ਇੱਥੋਂ ਬਾਜ ਮਾਰ ਕੇ ਨਾ, ਜੇ ਐਂ ਰੱਖ ਦੇਣਾ, ਜਿਵੇਂ ਐਂ ਕਰ ਦੇਣਾ, ਇਹਨੂੰ ਪਤਾ ਨਹੀਂ ਕੀ ਐ ਫੀਲ ਹੁੰਦਾ। ਇਹਨੇ ਮੈਨੂੰ ਮੇਰੀ ਬਾਜ ਤੇ ਜਾਂ ਮੇਰੇ ਤੇ ਹੱਥ ਮਾਰ ਕੇ ਇਹਨੇ ਪੂਛ ਐ ਤਾਂ ਰੱਖ ਲੈਣੀ। ਫਿਰ ਬਾਈ ਮੇਲੇ ਤੇ ਇਹ ਰੋਵੇ ਜਿਵੇਂ ਅੰਝਾਂ ਜੀਆਂ ਛੱਡਦੇ ਹੁੰਦੇ ਆ ਤਾਂ, ਪਰ ਇਹਨੂੰ ਸਾਰੇ ਮੁੰਡੇ ਉੱਥੇ ਸੀਗੇ ਤੇ ਮੈਂ ਇਹਨੂੰ ਦਸ ਵੀਹ ਮਿੰਟ ਨਾ ਇਹਦਾ ਗੋਦੀ 'ਚ ਸਿਰ ਜਿਹਾ ਰੱਖ ਕੇ ਲੰਮੀਆਂ ਪੈ ਜਾ ਕਰੇ ਤੇ ਇਹਦੇ ਨਾਲ ਗੱਲਾਂ ਗੁੱਲਾਂ ਮਾਰੀਆਂ, ਠੀਕ ਹੈ।
ਹੂੰ। ਹਾਂ।
ਮੈਂ ਕਿਹਾ ਯਾਰ ਜਿਵੇਂ ਆਪਾਂ ਚਲੋ ਆਪਦੇ ਦਿਲ ਦੀ ਕਰਦੇ, ਇਹਨੂੰ ਤਾਂ ਸਮਝ ਆਵੇ ਨਾ ਆਵੇ, ਪਰ ਇੰਨਾ ਜ਼ਰੂਰ ਆਪਾਂ ਨੂੰ ਪਤਾ ਸੀ ਵੀ ਜੇ ਆਪਾਂ ਪਿਆਰ ਨਾਲ ਇਹਨੂੰ ਮਸਲੀ ਜਾਂਦੇ, ਇਹਨੂੰ ਕੁਛ ਤਾਂ ਫੀਲ ਹੁੰਦਾ ਹੈ, ਠੀਕ ਹੈ, ਕੁਛ ਤਾਂ ਇਹਨੂੰ ਹੁੰਦਾ ਵੀ ਯਾਰ ਜੇ ਮੇਰਾ ਬੱਚਾ ਦੂਰ ਹੋ ਗਿਆ, ਮੇਰਾ ਮਾਲਕ ਮੇਰੇ ਨਾਲ ਹੈ।
ਹਾਂ।
ਤੇ ਤੜਕੇ ਨੂੰ ਜਾ ਕੇ ਬਾਈ ਫਿਰ ਇਹਨੇ ਜਿਹੜਾ ਦੁੱਧ ਟੁੱਟੀ ਸੀ, ਤੜਕੇ ਨੂੰ ਜਾ ਕੇ ਫਿਰ ਇਹਨੇ ਵੀ ਬਾਈ ਉਹੀ ਡੇਢ ਦੋ ਲੀਟਰ ਇਕੱਠੇ ਹੀ ਵਧਾਤਾ।
ਅੱਛਾ।
ਹਾਂ, ਫਿਰ ਇਹ ਵੀ ਨੰਬਰ ਦੇ ਵਿੱਚ ਬਾਈ ਆਈ, ਤਾਂ ਇਹਨੇ ਬੜਾ ਮਾਣ ਬਣਾਇਆ।
ਚੱਕ। ਠੀਕ ਹੈ।
ਬਾਕੀ ਮੈਂ ਝੋਟੀਆਂ ਸਾਰੀਆਂ ਚਵਾਂਗਾ ਬਾਈ ਤਕਰੀਬਨ। ਅੱਛਾ, ਸਿੰਗਾਂ ਦੇਖੋ, ਜੇ ਸਿੰਗਾਂ ਦੀ ਸ਼ੌਕੀਨ ਹੈ ਤਾਂ ਜੇ ਉਹਦੇ ਥੱਲੇ ਦੁੱਧ ਵੀ ਨਾ ਹੋਵੇ, ਜਿਹੜੀ ਸਿੰਗਾਂ ਦੀ ਸ਼ੌਕੀਨ ਹੈ ਨਾ ਨਵੇਂ ਬੰਦੇ ਨੂੰ, ਉਹ ਮੈਂਸ ਮਿਲਦੀ ਨਾ ਬਾਹਲੀ ਉੱਚੀ।
ਹਾਂ। ਹਾਂ।
ਹੁਣ ਮੰਡੀ ਤੇ ਦੁੱਧ ਉਹਦੇ ਥੱਲੇ ਪਾਉਂਦੀ ਅੱਠ ਕਿਲੋ ਹੋਵੇ, ਇੱਕ ਹੁਣ ਮੱਝ ਹੈ ਦੁੱਧ ਪਾਉਂਦੀ ਅੱਠ ਕਿਲੋ ਹੋਵੇ, ਉਹਨੇ ਡੇਢ ਦੋ ਲੱਖ ਰੁਪਏ ਦੀ ਵਿਕਣਾ।
ਹਾਂ।
ਤੇ ਬੰਦਾ ਜੇ ਉਹੋ ਜੀ ਦੁੱਧ ਦੇ ਹਿਸਾਬ ਨਾਲ ਅਗਲਾ ਡੇਢ ਲੱਖ ਲਾਉਂਦਾ, ਮੁੜ ਕੇ ਅਗਲਾ ਕਹਿੰਦਾ ਦੁੱਧ ਹੀ ਅੱਠ ਕਿਲੋ ਦਿੰਦੀ, ਉਹਨੇ ਅੱਠ ਹੀ ਦੇਣਾ ਬਾਈ।
ਹੂੰ।
ਜੇ ਮੰਨ ਲਓ ਆਪਾਂ ਸਿੰਗਾਂ ਕੰਨੀ ਨਾ ਦੇਖੀਏ, ਬਾ ਮੱਝ ਦੀ ਬਣਤਰ ਦੇਖ ਲਓ ਵੀ ਯਾਰ ਬੋਡੀ ਕਿਵੇਂ ਆ, ਵੀ ਇਹ ਪਤਲੀ ਜਿਹੀ ਤਾਂ ਨਹੀਂ ਬਾਹਲੀ, ਛੋਟੀ ਜਿਹੀ ਤਾਂ ਨਹੀਂ, ਵੀ ਮੱਝ ਦਾ ਯਾਰ ਖੁੱਲਾ ਸਰੀਰ ਹੋ ਗਿਆ, ਹੱਡ ਖੁੱਲਾ, ਜਿਵੇਂ ਖੁੱਲੇ ਹੱਡਾਂ ਦਾ ਆਪਾਂ ਜਿਵੇਂ ਬੰਦੇ ਨੂੰ ਕਹਿੰਦਾ ਵੀ ਖੁੱਲੇ ਹੱਡਾਂ ਦਾ ਯਾਰ, ਬਸ ਉਵੇਂ ਖੁੱਲੇ ਹੱਡਾਂ ਦੀ ਮੱਝ ਦੇਖੋ, ਠੀਕ ਹੈ।
ਹਾਂ।
ਤੇ ਜਿੰਨੀ ਕੁ ਮਤਲਬ ਆਪਾਂ ਕਹਿ ਦਈਏ ਵੀ ਵਧੀਆ, ਤੇ ਉਹਦਾ ਆਰਡਰ ਜ਼ਰੂਰ ਦੇਖੋ ਵੀ ਉਹਦਾ ਆਰਡਰ ਜੇ ਮਗਰੋਂ ਬਣਤਰ ਤੱਕ ਲਾ ਲਓ, ਮੂਹਰੋਂ ਤੱਕ ਬਣਿਆ ਹੋਇਆ, ਜਾਂ ਤੁਹਾਨੂੰ ਤਸੱਲੀ ਆ ਵੀ ਐਡਾ ਆਰਡਰ ਯਾਰ ਆਪਣੇ ਪਸ਼ੂਆਂ ਦਾ ਹੈ ਨਹੀਂ ਸੀਗਾ, ਚੱਡਾ ਬਹੁਤ ਵੱਡਾ, ਉਹ ਲਓ। ਸੂਣ ਤੋਂ ਪਹਿਲਾਂ ਚੱਡਾ ਚੁੱਡਾ ਦੇਖੋ, ਜੇ ਸੂਣ ਤੋਂ ਬਾਅਦ ਲੈਣੀ ਆ ਤਾਂ ਦੁੱਧ ਚਵਾ ਕੇ ਦੇਖੋ ਬਾਈ।
ਹਾਂ, ਲੈਣੀ ਹਾਂ।
ਦੁੱਧ ਚਵਾਉਣ ਤੋਂ ਬਿਨਾਂ ਮੇਰੇ ਹਿਸਾਬ ਨਾਲ ਕੋਈ ਫਾਇਦਾ ਨਹੀਂ। ਹਾਂ, ਮੁੜ ਕੇ ਨਾ ਆਪਦੇ ਨਾਲ ਹੋ ਜਾਂਦਾ। ਆਹ ਮੱਝ ਸੂਈ ਬਾਈ, ਕਈ ਵਾਰੀ ਨਾ ਬੱਚਿਆਂ ਚੰਗੇ ਬੰਦੇ ਵੀ ਰਗੜੇ ਜਾਂਦੇ, ਉਹ ਮੱਝ ਸੂਈ ਫੈਕਟਰੀ ਵਾਲੀ, ਇਹ ਟਰਾਈ ਕਰਨ ਤੇ ਮੈਂ ਲੇਟ ਹੋ ਗਿਆ, ਸੂਪੀ ਬਾਈ ਅੱਠ ਕਿਲੋ ਦੁੱਧ ਦੁੱਧ ਨਹੀਂ ਵਧੀ।
ਹੂੰ।
ਵਿੱਚ ਬੰਦੇ ਕਹਿੰਦੇ ਕੱਟੀ ਭੁੱਲ ਗਈ, ਮੈਂ ਕਿਹਾ ਯਾਰ ਕੱਟੀ ਨਹੀਂ ਭੁੱਲਦੀ, ਤਾਂ ਕੱਟੀ ਤਾਂ ਕਰਦੀ ਹੈ, ਕੱਟੀ ਨੂੰ ਚੜਦੀ ਹੈ, ਦੁੱਧ ਚਵਾਉਂਦੇ ਸਾਰਾ ਕੁਝ ਕਰਦੀ ਹੈ।
ਹਾਂ।
ਇਹ ਨਾ ਦੁੱਧ ਮਤਲਬ ਧਾਰਾਂ ਦੇ ਨਾਲ ਲਾਵੇ, ਇਹ ਮਤਲਬ ਤੋਕੜ ਜਾ ਕੇ ਅੱਠ ਕਿਲੋ ਦੁੱਧ ਦੇਣ ਲੱਗੀ, ਸੱਜਰ ਦੇ ਦਾ ਤਿੰਨ ਚਾਰ ਕਿਲੋ ਦੁੱਧ ਹੀ ਸੀ, ਛੱਬੀ ਕਿਲੋ ਦੁੱਧ ਦੇਣ ਵਾਲੇ ਦਾ ਤਿੰਨ ਚਾਰ ਕਿਲੋ ਦੁੱਧ।
ਅੱਛਾ।
ਸਕੈਨਾਂ ਕਰਾਈਆਂ ਜਾ ਕੇ ਜੀ ਇਹਦੇ ਵਿੱਚ, ਜਦੋਂ ਸਕੈਨਾਂ ਕਰਾਈਆਂ ਉੱਥੇ ਜਾ ਕੇ ਉੱਥੇ ਯੂਨੀਵਰਸਿਟੀ ਦੇ ਵਿੱਚ, ਉਹ ਕਹਿੰਦੇ ਵੀ ਵੱਡੇ ਭਾਈ ਇਹਦੇ 'ਚ ਕੋਈ ਫਾਲਟ ਨਹੀਂ, ਸਾਰਾ ਚੱਡਾ ਦੇਖ ਰਿਹਾ ਸਹੀ ਹੈ, ਥਣ ਸਹੀ ਹੈ। ਇਹਦੇ ਵਿੱਚ ਬਸ ਜਿਹੜਾ ਹਾਰਮੋਨ ਸੀ ਵੀ ਜਦੋਂ ਤੁਹਾਨੂੰ ਦਿਨ ਯਾਦ ਆਏ, ਉਧਰੋਂ ਰਹਿ ਗਏ ਸੈਂਤੀ ਦਿਨ, ਉਧਰੋਂ ਤੁਸੀਂ ਖੁਰਾਕ ਬੰਦ ਕਰਤੀ। ਜਿਹੜੇ ਟਾਈਮਾਂ ਦੇ ਵਿੱਚ ਇਹਨੇ ਬੌਲੀ ਬਣਾਉਣੀ ਸੀ, ਉਦੋਂ ਜਾ ਕੇ ਖੁਰਾਕ ਜਿਹੜੀ ਬੰਦ ਹੋਣ ਲੱਗ ਗਈ।
ਹਾਂ।
ਬੰਦ ਹੁੰਦੀ ਹੁੰਦੀ ਖੁਰਾਕ ਨੇ ਜਾ ਕੇ ਇਹਨੇ ਹੌਲੀ ਹੌਲੀ ਜਿਹੜਾ ਮਤਲਬ ਚੇਪਗਾ ਉਹ ਬਣਾਇਆ ਨਹੀਂ, ਜਿੰਨਾ ਕੁ ਦੁੱਧ ਸੀਗਾ ਉਹੀ ਰੋਕੀ ਰੱਖਿਆ। ਜਦੋਂ ਤੂੰ ਸੂਪੀ ਉਹ ਢਾਈ ਤਿੰਨ ਕਿਲੋ ਦੁੱਧ ਦੇਣ ਲੱਗ ਗਈ, ਹੌਲੀ ਹੌਲੀ ਦੁੱਧ ਵੀ ਮਤਲਬ ਚੱਲ ਵੀ ਅੱਠ ਕਿਲੋ, ਇਹਦਾ ਦੁੱਧ ਪੀਲਾ ਵੀ ਨਹੀਂ ਆਇਆ ਸੀ, ਨਹੀਂ ਬੌਲੀ ਪੀਲੀ ਆਉਂਦੀ।
ਠੀਕ ਹੈ ਜੀ।
ਤੇ ਇਹਦੇ ਨਾਲ ਐਂ ਹੋ ਗਿਆ ਸੀਗਾ ਵੀ ਮੱਝ ਜਾਣੀ ਕਿ ਵੀ ਚੋ ਕੇ ਲਓ, ਨਾਲੇ ਬੰਦੇ ਨੂੰ ਲਾਂਭਾ ਨਹੀਂ, ਹਨਾ, ਇਹ ਚੱਕਰ ਹੈ ਜੀ।
ਬਿਲਕੁਲ।
ਫਿਰ ਇੱਕ ਲੱਖ ਇਕੱਤੀ ਹਜ਼ਾਰ ਰੁਪਏ ਦੀ ਬੋਲੀ ਟੁੱਟੀ। ਆਦੇ ਇਕੱਤੀ ਹਜ਼ਾਰ ਵੀ ਆਦੇ ਵਿੱਚ ਬੰਦੇ ਅਗਲਾ ਕਹਿੰਦਾ ਅਗਲਾ ਕਹਿੰਦਾ ਬੁੜਾ ਜਿਹਾ ਸਾਨ ਹੈ ਆਦੇ। ਮੈਂ ਉਦੋਂ ਦੀ ਮੇਰੇ ਮੋਬਾਈਲ 'ਚ ਨਾ ਮੈਂ ਕੱਢੀ, ਅਵਤਾਰ ਬੋਲੀ ਦੇ ਕੇ ਆਇਆ ਸੀ ਆਪਣਾ ਅਵਤਾਰ ਮੁਹੰਮਦ, ਜਿਹੜਾ ਆਪਣਾ ਸਟੇਟ ਸੈਕਟਰੀ ਹੈ।
ਹਾਂ। ਅੱਛਾ ਜੀ।
ਆ ਦੇਖੋ ਜੀ, ਪੰਜਾਬ ਸਰਕਾਰ ਦੀ ਸਾਰੀ ਐ ਲੁਟਾਂ ਕਰਤੇ ਆਦੇ ਰਸੀਦ ਆਪਣੀ ਆਦੇ ਇੱਕ ਲੱਖ ਇਕੱਤੀ ਹਜ਼ਾਰ। ਫਿਰ ਇੱਕ ਲੱਖ ਇਕੱਤੀ ਹਜ਼ਾਰ ਰੁਪਏ ਦੀ ਆਪਾਂ ਬੋਲੀ ਦੇ ਕੇ ਫਿਰ ਇਹ ਸਾਨ ਨੂੰ ਖਰੀਦਿਆ। ਖਰੀਦਣ ਦਾ ਕਾਰਨ ਕੀ ਸੀਗਾ, ਹਰ ਇੱਕ ਬੰਦੇ ਦਾ ਫੋਨ ਆਉਂਦਾ ਬਾਈ ਨਾਗ ਦੇ ਟੀਕੇ ਦੋ ਤਿੰਨ ਲੈ ਦੇ ਯਾਰ, ਯਾਰ ਬਾਈ ਮੈਂ ਤਾਂ ਯਾਰ ਭਰਿਆ ਨਹੀਂ ਯਾਰ, ਕੀ ਪਤਾ ਡੁਪਲੀਕੇਟ ਨਾ ਆ ਜੇ, ਠੀਕ ਆ ਵੀ ਰੀਜਨਲ ਕਿਰਾਂ ਬਿਰਕ ਕੋਲੇ ਸੀ, ਉਹ ਤੋਂ ਮੇਰੇ ਕੋਲ ਕੱਟਾ ਆ ਗਿਆ, ਦੋ ਸੀਮਣੀ ਮਿਲੇ ਸੀ। ਅਗਲਾ ਕਹਿੰਦਾ ਯਾਰ ਮੈਂ ਮਗਰਲੀ ਵਾਰ ਲਿਆਂਦੀ ਤਿੰਨ ਹਜ਼ਾਰ ਦੇ ਦੋ ਮੱਝ ਨਹੀਂ ਰਹੀ।
ਹਾਂ।
ਹੈ ਨਾ, ਮੈਂ ਉਹ ਤੋਂ ਹੈਰਾਨ ਵੀ ਯਾਰ ਤਿੰਨ ਹਜ਼ਾਰ ਦੇ ਸੀ, ਉਹ ਕਹਿੰਦੇ ਹਾਂ ਵੀਰੇ ਇਹਦਾ ਪੰਦਰਾਂ ਸੌ ਦਾ ਸੀਮੈਂਟ ਜੀ ਬਲੈਕ ਦੇ ਵਿੱਚ, ਉਹ ਆਮ ਮਾਰਕੀਟ 'ਚ ਨਹੀਂ ਮਿਲਦਾ ਕਿਤੇ ਵੀ।
ਇਹ ਇਹਦਾ ਇਹਦਾ ਇਹਦਾ
ਅੱਛਾ ਜੀ।
ਬਲੈਕ ਇਹ ਕੋਲੇ ਨਾ ਤਾਂ ਬਲੈਕ ਦੇ ਵਿੱਚ ਡੁਪਲੀਕੇਟ ਦੇ ਚਾਂਸ ਵੱਧ ਜਾਂਦੇ ਆ। ਜਿਹੜੀ ਚੀਜ਼ ਦੀ ਬਲੈਕ ਹੋਣ ਲੱਗੀ ਡੁਪਲੀਕੇਟ ਪੱਕਾ ਆਊਗੀ ਆਊਗਾ।
ਹਾਂ।
ਉਦੋਂ ਬਾਅਦ ਫਿਰ ਸੰਸਥਾ ਵਾਲਿਆਂ ਨੂੰ ਮੈਂ ਕਿਹਾ ਯਾਰ ਵੀ ਮਿੱਥ ਲਓ ਵੀ ਇਹ ਸਾਲ ਨੂੰ ਦੋ ਸਾਲ ਨੂੰ ਨਿਲਾਮੀ ਤਾਂ ਕਦੇ ਹੋਊ ਨਾ।
ਹਾਂ।
ਜਦੋਂ ਨਿਲਾਮੀ ਹੋਈ ਤਾਂ ਉਦੋਂ ਆਪਾਂ ਜਾ ਕੇ ਬੋਲੀ ਦੇਣੀ ਨਾ, ਸਰਕਾਰ ਦੇ ਵਿੱਚ ਹੀ ਬੋਲੀ ਦੇਣੀ, ਆਪਾਂ ਕਿਹੜਾ ਕੋਈ ਦੋ ਨੰਬਰ ਚ ਲਿਆਉਣਾ।
ਹਾਂ।
ਫਿਰ ਇਹਦੀ ਕਰਮ ਵਾਲੇ ਦੀ ਬੋਲੀ ਦਿੱਤੀ ਇੱਕ ਲੱਖ ਇਕੱਤੀ ਚ, ਜਿਵੇਂ ਸੋਚਿਆ ਸੀਗਾ ਵੀ ਆਪਾਂ ਲੋਕਾਂ ਦੀ ਇਕੱਲੀ ਬਰੀਡ ਤੇ ਕੰਮ ਕਰਨਾ। ਜੇ ਤਾਂ ਇਹਨੇ ਦਿੱਤਾ ਬਾਈ ਸੀਮਨ ਪਹਿਲਾਂ ਵਾਂਗੂ ਜ਼ਿਆਦੇ ਸੀਮਨ ਦੇਣ ਤਾਂ ਇੰਨਾ ਤੱਤਾ ਹੁਣ ਖੋਲਦੇ ਬਾਈ ਝੋਟਾ ਕਦੋਂ ਚੜੀ ਜਾਂਦਾ ਹੁਣ ਵੀ।
ਅੱਛਾ ਜੀ।
ਹਾਂ, ਫੁੱਲੀ ਸਾਨੂੰ ਯਕੀਨ ਹੈ ਵੀ ਪਹਿਲਾਂ ਵਾਂਗੂ ਦੇਊ। ਇਹਦਾ ਸੀਮਨ ਜਮਾ ਆਪਾਂ ਜਿਹੜੇ ਬੰਦਿਆਂ ਦੀ ਪਹੁੰਚ ਤੋਂ ਬਾਹਰ ਸੀ, ਜਿਹੜਾ ਕਹਿੰਦਾ ਸੀ ਵੀ ਦੋ ਸੀਮਨ ਹੀ ਮਿਲਦੇ ਤਿੰਨ ਹਜ਼ਾਰ ਦੇ, ਤੇ ਆਪਾਂ ਉਹਨੂੰ ਪੰਜ ਸੱਤ ਮੈਸਾਂ ਉਹਦਾ ਉਨੇ ਚ ਗੱਭਣ ਕਰਾ ਦਿਆ ਕਰਾਂਗੇ ਵੀ ਚੱਕ ਯਾਰ ਆਇਆ ਤੂੰ ਬਰੀਡ ਬਣਾ ਬਾਈ।
ਠੀਕ ਹੈ। ਰੇਟ ਹੀ ਜਾਇਜ਼ ਕਰ ਦੇਣਾ ਇਹਦਾ।
ਹਾਂ ਵੀ ਰੇਟ ਸਾਡਾ ਇਹ ਇਰਾਦੇ ਆ ਵੀ ਤਿੰਨ ਸੌ ਹੀ ਰੱਖੀਏ, ਤੋਂ ਵੱਧ ਨਾ ਕਰੀਏ, ਕਿਉਂਕਿ ਕਿੱਥੇ ਤਿੰਨ ਹਜ਼ਾਰ ਦੇ ਦੋ ਤੇ ਕਿੱਥੇ ਤਿੰਨ ਹਜ਼ਾਰ ਦੇ ਦਸ, ਇੱਕ ਅੱਧਾ ਟੀਕਾ ਯਾਰ ਦੋਸਤ ਨੂੰ ਫ੍ਰੀ ਪਾਉਣ ਦਾ ਬੰਦਾ ਯਕੀਨਨ ਹੀ ਚਾਰ ਪੰਜ ਮੈਸਾਂ ਤਾਂ ਗੱਭਣ ਹੁੰਦੀਆਂ ਜੀ, ਤੇ ਇਸ ਕਰਕੇ ਇਹ ਲਿਆਂਦਾ।
ਠੀਕ ਹੈ। ਹਾਂ। ਹਾਂ, ਬਿਲਕੁਲ। ਹਾਂ।
ਤੇ ਤਰਨਾਟ ਤੋਰਿਆ ਵਾ ਯਾਰ ਦੋਸਤ ਕੋਲੇ ਜੀ, ਉਹ ਵੀ ਨੀਲੀ ਰਾਵੀ ਦੇ ਵਿੱਚ। ਅੱਜ ਨੀਲੀ ਰਾਵੀ ਦੇ ਵਿੱਚ ਆਪਾਂ ਇਹ ਕਹਿ ਸਕਦੇ ਹਾਂ ਭਾਵੇਂ ਦੀ ਝੋਟੇ ਆਪਣੇ ਲਿੱਸੇ ਹੀ ਹੈ। ਹੁਣ ਇਹਦਾ ਬੋਲੀ ਤੋਂ ਇਹ ਬੁੜਾ ਹੋਇਆ ਵਾ, ਰਾਜੀ ਹੋਊਗਾ ਹੌਲੀ ਹੌਲੀ ਠੰਡ ਤੱਕ ਜੀ।
ਹੂੰ। ਹਾਂ।
ਤਾਂ ਸਾਰਿਆਂ ਤੋਂ ਵੱਡਾ ਰਿਕਾਰਡ ਇਹਦਾ ਪ੍ਰੋਜਨੀ ਸੀਆਰਬੀ ਨਾਭਾ ਸੈਂਟਰ ਸਰਕਾਰ, ਉਹਦੇ 'ਚ ਇਹਦੀ ਮਾਂ ਖੜੀ ਹੈ ਬਹੁਤ ਤਕੜੀ ਜੀ।
ਠੀਕ ਹੈ।
ਠੀਕ ਹੈ ਜੀ। ਉਸ ਤੋਂ ਬਾਅਦ ਇਹਦੀਆਂ ਭੈਣਾਂ ਖੜੀਆਂ, ਇਹਦੇ ਬੱਚੇ ਉੱਥੇ ਪਾਲੇ ਹੋਏ ਸਰਕਾਰ ਦੇ। ਇਹਦਾ ਸਟਾਕ ਵੀ ਸਰਕਾਰ ਕੋਲੇ ਰੱਖਿਆ ਹੋਇਆ ਵੀ ਕੱਲ ਨੂੰ ਇਹਦੀ ਬਰੀਡ ਨੂੰ ਕੁਛ ਹੁੰਦਾ, ਇਹਦੀ ਬਰੀਡ ਨੂੰ ਦੁਬਾਰੇ ਅਸੀਂ ਹੌਲੀ ਹੌਲੀ ਵਰਤਦੇ ਰਵਾਂਗੇ।
ਅੱਜ ਦਾ ਵਲੌਗ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਾ, ਕਮੈਂਟ ਕਰਕੇ ਜ਼ਰੂਰ ਦੱਸਿਓ। ਆਉਣ ਵਾਲੀ ਨਵੇਂ ਵਲੌਗ ਦੇਖਣ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ ਜੀ। ਮਿਲਦੇ ਹਾਂ ਨਵੇਂ ਵਲੌਗ ਦੇ ਨਾਲ, ਤਦ ਤੱਕ ਲਈ ਰੱਬ ਰਾਖਾ।